ਸਤਿ ਸ਼੍ਰੀ ਅਕਾਲ, PTC News ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਅੱਜ Samana ਦੇ ਜਿਹੜੀ ਐਕਸੀਡੈਂਟ ਹੋਇਆ ਸੀ, ਉਸ ਨੂੰ ਪੂਰਾ ਮਹੀਨਾ ਹੋ ਚੁੱਕਾ ਹੈ, ਲੇਕਿਨ ਹਾਲੇ ਤੱਕ ਉਹਨਾਂ ਬੱਚਿਆਂ ਨੂੰ ਇਨਸਾਫ ਜਿਹੜਾ ਉਹ ਨਹੀਂ ਮਿਲਿਆ, ਜਿਸ ਦੇ ਕਰਕੇ ਅੱਜ Patiala Samana ਰੋਡ ਜਿਹੜੀ ਹੈ ਮੇਨ, ਉਹ ਬਲੌਕ ਕਰ ਦਿੱਤੀ ਗਈ ਹੈ।
ਆਪਣਾ ਮਾਤਾ ਰਾਣੀ ਕਲੱਬ ਦੇ ਵਿੱਚੋਂ ਇੱਥੇ ਸਾਰੇ ਭਰਾ ਚੱਲੇ ਨੇ, ਸ਼ਹਿਰ ਦੇ ਵਿੱਚ ਦੀ ਪੈਦਲ ਹੁੰਦੇ ਹੋਏ ਇੱਥੇ ਪਹੁੰਚ ਰਹੇ ਨੇ ਤੇ ਸਾਰੇ ਹੀ ਆਪਣੇ ਜਿੰਨੀਆਂ ਮਾਵਾਂ ਭੈਣਾਂ ਵੀਰ ਸਾਰੇ ਇੱਥੇ ਪਹੁੰਚ ਕੇ ਆਪਾਂ ਪੰਜਾਬ ਸਰਕਾਰ ਦੇ ਪ੍ਰਤੀ ਜੋ ਆਪਾਂ ਰੋਸ ਜ਼ਾਹਰ ਕਰਨਾ, ਉਹ ਜੋ ਸੁੱਤੀ ਪਈ ਸਰਕਾਰ ਹੈ, ਉਹ ਸੁਣ ਨਹੀਂ ਰਹੀ ਕਿਸੇ ਦੀ ਵੀ, ਸੋ ਇਹਨਾਂ ਨੂੰ ਆਪਾਂ ਸਰਕਾਰ ਨੂੰ ਜਗਾਉਣਾ ਹੈ, ਕਿਉਂਕਿ ਆਪਾਂ ਦੇਖਿਆ ਕਿ ਜਿੱਥੇ ਕੋਈ ਮਾੜੀ ਸ਼ਰਾਬ ਪੀਣ ਨਾਲ
ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ Samana ਦੀ ਤਸਵੀਰ ਹੈ। ਇਹ ਮੇਨ ਰੋਡ ਜਿਹੜੀ ਉਹ Patiala ਤੋਂ ਲਿੰਕਡ ਹੁੰਦੀ ਹੈ, ਜਿਸ ਦੇ ਵਿੱਚ ਕਈ ਜਿਹੜੇ ਕਹਿ ਸਕਦੇ ਹਾਂ ਕਿ ਲਿੰਕ ਰੋਡ ਹੈ ਔਰ ਲਿੰਕ ਰੋਡ ਦੇ ਵਿੱਚ ਕਈ ਲੋਕ ਜਿਹੜੇ ਨੇ ਉਹ ਆਵਾਜਾਈ ਦੇ ਵਿੱਚ ਮੌਜੂਦ ਨਜ਼ਰ ਆਉਂਦੇ ਨੇ। ਤਾਂ ਅੱਜ ਕਹਿ ਸਕਦੇ ਹਾਂ ਕਿ ਉਸ ਰੋਡ ਨੂੰ ਬੰਦ ਕਰ ਦਿੱਤਾ ਗਿਆ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ, ਇਹ ਕਿਹਾ ਗਿਆ ਕਿ ਜਿਹੜਾ ਟਿੱਪਰ ਦਾ ਮਾਲਕ ਹੈ ਉਸ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ।
ਇਨਸਾਨ ਚਲੇ ਗਏ, ਉੱਥੇ ਤਾਂ ਦੂਏ ਦਿਨ ਹੀ ਨਾਲ ਦੀ ਨਾਲ ਸੀਐਮ ਸਾਹਿਬ ਵੀ ਪਹੁੰਚ ਜਾਂਦੇ ਨੇ, ਪਰ ਇੱਥੇ ਇੱਕ ਹੀ ਮਾਸੂਮ ਜਾਨਾਂ ਜੋ ਚਲੀਆਂ ਗਈਆਂ,
ਅਗਰ ਜੇਕਰ ਗ੍ਰਿਫਤਾਰ ਨਹੀਂ ਹੋਇਆ ਤੇ ਅਸੀਂ ਸੜਕ ਜਾਮ ਕਰ ਦਾਂਗੇ, ਰਸਤੇ ਬੰਦ ਕਰ ਦਾਂਗੇ। ਤੇ ਇਸ ਵਕਤ ਰਸਤੇ ਜਿਹੜੇ ਨੇ ਉਹ ਕਹਿ ਸਕਦੇ ਆ ਕਿ ਸਮਾਣੇ ਦੇ ਬੰਦ ਹੋ ਚੁੱਕੇ ਨੇ। Patiala ਤੋਂ ਇਹ ਲਿੰਕ ਕਰਦੀ ਹੈ ਰੋਡ, Patiala ਤੋਂ ਇਹ ਰੋਡ ਆਉਂਦੀ ਹੈ ਔਰ ਇਸ ਵਕਤ ਇਹ ਰੋਡ ਬੰਦ ਹੋ ਚੁੱਕੀ ਹੈ। ਪਰਿਵਾਰ ਇਸ ਵਕਤ ਧਰਨੇ ਤੇ ਬੈਠ ਚੁੱਕਾ ਹੈ। ਤਾਂ ਇਸ ਵਕਤ ਦੀ ਇਹ ਤਸਵੀਰਾਂ ਨੇ ਜਦੋਂ ਸਵੇਰ ਦਾ ਵੇਲਾ ਔਰ ਇਸ ਧਰਨੇ ਦੀ ਸ਼ੁਰੂਆਤ ਹੋ ਚੁੱਕੀ ਹੈਗੀ ਹੈ ਕਿ ਕਿਵੇਂ ਮਹਿਲਾਵਾਂ ਜਿਹੜੀਆਂ ਨੇ ਇਸ ਵਕਤ ਸੜਕ ਤੇ ਬੈਠ ਚੁੱਕੀਆਂ ਨੇ।
ਜੋ ਮਾਸੂਮ ਜਾਨਾਂ ਪਿੱਛੇ ਆਪਾਂ ਅੱਜ ਸਾਰੇ ਇੱਥੇ ਇਕੱਠੇ ਹੋ ਕੇ ਤੇ ਅੱਗੇ ਵੀ ਜਿਸ ਤਰ੍ਹਾਂ ਹੋਰ ਗੱਡੀਆਂ ਜਾ ਰਹੀਆਂ ਨੇ, ਉਹਨਾਂ ਵਾਸਤੇ ਵੀ ਅੱਗੇ ਤੋਂ ਕੋਈ ਇਹੋ ਜਿਹਾ ਹਾਦਸਾ ਨਾ ਵਾਪਰੇ।
ਔਰ ਸੜਕ ਤੇ ਬੈਠਣ ਦੀ ਮਜਬੂਰੀ ਕੀ ਹੈ? ਮਜਬੂਰੀ ਇਹ ਹੈ ਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਉਸ ਪ੍ਰਸ਼ਾਸਨ ਤੋਂ, ਜਿਹੜਾ ਪ੍ਰਸ਼ਾਸਨ ਇਹ ਕਹਿੰਦਾ ਹੈ ਕਿ ਤੁਹਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇਗਾ।
ਇਹ ਜੋ ਖੂਨੀ ਟਿੱਪਰ ਨੇ ਜਿਹੜੇ, ਇਹਨਾਂ ਨੂੰ ਠੱਲ ਪਾਉਣ ਵਾਸਤੇ ਆਪਾਂ ਸਰਕਾਰ ਨੂੰ ਜਗਾ ਕੇ ਇਹ ਕੰਮ ਕਰਾਉਣਾ ਹੈ।
ਕੱਲ੍ਹ ਕੱਲ ਜਦੋਂ ਇੱਕ ਮਹੀਨੇ ਬਾਅਦ Patiala ਦੇ ਡੀਸੀ ਪ੍ਰੀਤੀ ਯਾਦਵ ਪਹੁੰਚਦੇ ਨੇ ਤਾਂ ਉਹਨਾਂ ਦਾ ਦੀਵੇ ਲੈ ਕੇ ਸਵਾਗਤ ਕੀਤਾ ਜਾਂਦਾ ਹੈ ਕਿ ਸ਼ੁਕਰ ਹੈ ਤੁਹਾਨੂੰ ਮਹੀਨੇ ਬਾਅਦ ਯਾਦ ਆਈ ਹੈ।
ਪ੍ਰਸ਼ਾਸਨ ਵੀ ਇਸ ਦੇ ਵਿੱਚ ਸਹਿਯੋਗ ਦੇਵੇ ਔਰ ਸਾਰੇ ਸ਼ਹਿਰ ਵਾਸੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿੰਨੇ ਵੀ ਮੇਰੇ ਦੋਸਤ ਮਿੱਤਰ ਆਏ ਨੇ, ਉਹ ਵੀ ਆਪਣੇ ਆਪਣੇ ਹੋਰ ਦੋਸਤਾਂ ਮਿੱਤਰਾਂ ਨੂੰ ਫੋਨ ਮਾਰ ਕੇ ਕਹਿ ਦੇਣ ਵੀ ਹਰ ਇੱਕ ਘਰ ਦੇ ਵਿੱਚ ਤਕਰੀਬਨ ਇੱਕ ਬੰਦਾ ਇੱਥੇ ਜ਼ਰੂਰ ਪਹੁੰਚੇ, ਕਿਉਂਕਿ ਜੋ ਆਪਾਂ ਇਹ ਇਨਸਾਫ ਲੈ ਸਕੀਏ।
ਤਾਂ ਇਸ ਵਕਤ ਇਹ ਤਸਵੀਰਾਂ ਨੇ ਉਹ ਜੋ ਦੇਖ ਸਕਦੇ ਹੋ ਕਿ ਮਹੀਨੇ ਬਾਅਦ ਵੀ ਅੱਜ ਵੀ ਇਨਸਾਫ ਦੀ ਗੁਹਾਰ ਜਿਹੜੀ ਉਹ ਲਗਾਈ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਜਸਟਿਸ ਚਾਹੀਦਾ ਹੈਗਾ, ਇਨਸਾਫ ਚਾਹੀਦਾ ਹੈਗਾ, ਜੋ ਇਨਸਾਫ ਅਸੀਂ ਮੰਗ ਰਹੇ ਹੈਗੇ ਆ, ਗ੍ਰਿਫਤਾਰੀਆਂ ਮੰਗ ਰਹੇ ਹੈਗੇ ਆ। ਇਹ ਉਹ ਤਸਵੀਰਾਂ ਨੇ ਜਦੋਂ ਤੁਸੀਂ ਵੇਖ ਸਕਦੇ ਹੋ ਕਿ ਇਮੋਸ਼ਨਲ ਹੁੰਦੀਆਂ ਮਹਿਲਾਵਾਂ ਵੀ ਨਜ਼ਰ ਆਉਂਦੀਆਂ ਨੇਗੀਆਂ।
ਸੋ।
ਤਾਂ ਦੂਸਰੇ ਪਾਸੇ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ, ਇਹ ਉਹ ਬੱਚਿਆਂ ਦੀ ਤਸਵੀਰ ਹੈ। ਇੱਕ ਵਾਰ ਰਵੀ ਜ਼ਰੂਰ ਦਿਖਾ ਦਿਓ ਕਿ ਇਹ ਉਹ ਬੱਚੇ ਨੇ ਜਿਨ੍ਹਾਂ ਦੀ ਇਸ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈਗੀ ਔਰ ਇਹਨਾਂ ਨੂੰ ਲੈ ਕੇ ਇਹ ਇਨਸਾਫ ਮੰਗਿਆ ਜਾ ਰਿਹਾ। ਦੋ ਤੇ ਭੈਣ ਭਰਾ ਸੀਗੇ, ਉਸ ਤੋਂ ਬਾਅਦ ਇਹ ਤਸਵੀਰਾਂ ਨੇ, ਇੱਕ ਡਰਾਈਵਰ ਸੀਗਾ, ਸੱਤ ਬੱਚੇ ਜਿਹੜੇ ਇਸ ਐਕਸੀਡੈਂਟ ਦੇ ਸ਼ਿਕਾਰ ਹੋਏ ਸੀਗੇ, ਜਾਨ ਗਵਾਈਆਂ ਸੀਗੀਆਂ ਇਹਨਾਂ ਨੇ ਆਪਣੇ, ਇਹਨਾਂ ਪਰਿਵਾਰਾਂ ਨੇ ਆਪਣੇ ਬੱਚੇ ਗਵਾਏ ਸੀਗੇ। ਔਰ ਇਨਸਾਫ ਇਹ ਮੰਗਿਆ ਜਾ ਰਿਹਾ ਕਿ ਉਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ ਜਿਸ ਦਾ ਮਾਲਕ, ਜੋ ਮਾਲਕ ਸੀਗਾ, ਤਾਂ ਉਸ ਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋ ਪਾਈ ਹੈ, ਜਿਸ ਨੂੰ ਲੈ ਕੇ ਲਗਾਤਾਰ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ ਕਿ ਕਿਉਂ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋ ਪਾਈ। ਤਾਂ ਇਸ ਵਕਤ ਇਹ ਪੂਰੀ ਸੜਕ ਜਿਹੜੀ ਹੈ ਉਹ ਜਾਮ ਕਰ ਦਿੱਤੀ ਗਈ ਹੈ, ਸੜਕ ਤੇ ਸਟੇਜ ਲੱਗ ਗਿਆ ਹੈਗਾ। ਹੋਰ ਕਈ ਜਥੇਬੰਦੀਆਂ ਇਸ ਪਰਿਵਾਰ ਦੇ ਜਿਹੜਾ ਉਹ ਹੱਕ ਦੇ ਵਿੱਚ ਆਈਆਂ ਨੇ। ਤਾਂ ਦੂਸਰੇ ਪਾਸੇ ਆ ਤਸਵੀਰ ਹੈ, ਕਿਉਂਕਿ ਜਦੋਂ ਸੜਕ ਜਾਮ ਹੁੰਦੀ ਹੈ ਤੇ ਆਵਾਜਾਈ ਦੇ ਵਿੱਚ ਰੁਕਾਵਟ ਜ਼ਰੂਰ ਆਉਂਦੀ ਹੈ। ਤਾਂ ਇਸ ਵਕਤ ਐਂਬੂਲੈਂਸ ਜਿਹੜੀ ਹੈ ਉਹ ਇੱਥੋਂ ਕੱਢੀ ਜਾ ਰਹੀ ਹੈ, ਕਿਉਂਕਿ ਐਮਰਜੈਂਸੀ ਸੁਵਿਧਾਵਾਂ ਜ਼ਰੂਰ ਜਿਹੜੀਆਂ ਉਹ ਚਾਲੂ ਰਹਿਣਗੀਆਂ, ਲੇਕਿਨ ਆਮ ਆਵਾਜਾਈ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ। ਹਾਲਾਂਕਿ ਪ੍ਰਸ਼ਾਸਨ ਦਾ ਪੂਰਾ ਜ਼ੋਰ ਜਿਹੜਾ ਉਹ ਲੱਗਿਆ ਹੋਇਆ ਸੀ।
ਕਿ ਇਹ ਧਰਨਾ ਨਾ ਲੱਗੇ, ਇਸ ਧਰਨੇ ਨੂੰ ਟਾਲਿਆ ਜਾ ਸਕੇ, ਲੇਕਿਨ ਪਰਿਵਾਰਿਕ ਮੈਂਬਰ ਨਹੀਂ ਟਲੇ। ਪਰਿਵਾਰਿਕ ਮੈਂਬਰਾਂ ਨੇ ਕਿਹਾ ਕਿ ਇਨਸਾਫ ਦੀ ਮੰਗ ਕਰ ਰਹੇ ਹਾਂ, ਗ੍ਰਿਫਤਾਰੀ ਕਰੋ, ਅਸੀਂ ਧਰਨਾ ਜਿਹੜਾ ਉਹ ਨਹੀਂ ਲਾਵਾਂਗੇ। ਤਾਂ ਐਮਰਜੈਂਸੀ ਜਿਹੜੀਆਂ ਸੁਵਿਧਾਵਾਂ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਇਸ ਵਕਤ ਖੋਲੀਆਂ ਗਈਆਂ ਨੇਗੀਆਂ, ਲੇਕਿਨ ਦੂਸਰੇ ਪਾਸੇ ਹਲੇ ਵੀ ਜਿਹੜਾ ਕਹਿ ਸਕਦੇ ਹਾਂ ਕਿ ਸੜਕ ਨੂੰ ਜਿਹੜਾ ਉਹ ਪੂਰਾ ਜਾਮ ਕਰ ਦਿੱਤਾ ਗਿਆ ਹੈਗਾ। ਇਸ ਦੇ ਵਿੱਚ ਝੰਡੇ ਲੈ ਕੇ ਵੱਖਰੇ ਵੱਖਰੇ ਜਥੇਬੰਦੀਆਂ ਨੇ ਉਹ ਵੀ ਪਹੁੰਚ ਗਈਆਂ ਨੇ, ਕਿਉਂਕਿ ਲੋਕਾਂ ਨੂੰ ਅਪੀਲ ਕੀਤੀ ਗਈ ਸੀਗੀ ਕਿ ਲੋਕ ਵੱਧ ਤੋਂ ਵੱਧ ਇਸ ਧਰਨੇ ਦਾ ਜਿਹੜਾ ਹਿੱਸਾ ਬਣਨ, ਕਿਉਂਕਿ ਇਹ ਗੱਲ ਇਹ ਇਹਨਾਂ ਸੱਤ ਬੱਚਿਆਂ ਦੀ ਗੱਲ ਨਹੀਂ ਹੈਗੀ, ਉਹਨਾਂ ਹੋਰ ਬੱਚਿਆਂ ਦੀ ਜਿਹੜੇ ਇਸ ਟਿੱਪਰ ਦਾ ਹੋਰ ਵੀ ਸ਼ਿਕਾਰ ਹੋ ਸਕਦੇ ਨੇ। ਤਾਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਦੀ ਲੋੜ ਹੈਗੀ ਹੈ ਕਿ ਪ੍ਰਸ਼ਾਸਨ ਜਾਗੇ, ਪ੍ਰਸ਼ਾਸਨ ਜਾ ਕੇ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਕਰੇ। ਤਾਂ ਇਸ ਵਕਤ ਇਹ ਜਿਹੜੀ ਤਸਵੀਰ ਹੈ ਇਹ ਤੁਸੀਂ ਵੇਖ ਸਕਦੇ ਹੋ ਕਿ ਕਈ ਮਹਿਲਾਵਾਂ ਜਿਹੜੀਆਂ ਨੇ ਇਸ ਵਕਤ ਸੜਕ ਤੇ ਬੈਠੀਆਂ ਨੇ ਔਰ ਇੱਕੋ ਹੀ ਮੰਗ ਕਰ ਰਹੀਆਂ ਨੇ ਕਿ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਉਸ ਦੀ ਜਿਸ ਦਾ ਉਹ ਟਿੱਪਰ ਸੀਗਾ, ਔਰ ਹਲੇ ਵੀ ਟਿੱਪਰ ਜਿਹੜਾ ਉਹ ਸੜਕ ਦੇ ਉੱਪਰ ਖੜਾ ਹੈਗਾ। ਤੇ ਦੂਸਰੇ ਪਾਸੇ ਜੇਕਰ ਇਹ ਗੱਲ ਕੀਤੀ ਜਾਵੇ ਤਾਂ ਇਹ ਧਰਨਾ ਪ੍ਰਦਰਸ਼ਨ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਪਰਿਵਾਰ ਜਿਹੜੇ ਨੇ ਉਹ ਮਾਰਚ ਲੈ ਕੇ ਮਾਰਚ ਦੇ ਰੂਪ ਦੇ ਵਿੱਚ ਮੰਦਰ Samana ਤੋਂ ਜਿਹੜੇ ਨੇ ਉਹ ਨਿਕਲੇ ਨੇ ਔਰ ਇਸ ਵਕਤ ਜਿਹੜੇ ਨੇ ਉਹ ਇਸ ਥਾਂ ਤੇ ਉੱਪਰ ਪਹੁੰਚ ਰਹੇ ਨੇ ਜਿਸ ਥਾਂ ਦੇ ਉੱਪਰ ਪੂਰਾ ਮੋਰਚਾ ਲੱਗਿਆ ਹੋਇਆ। ਵੱਖ-ਵੱਖ ਜਥੇਬੰਦੀਆਂ ਹਾਲਾਂਕਿ ਇਸ ਜਿਹੜੇ ਧਰਨੇ ਦਾ ਸਹਿਯੋਗ ਵੀ ਕਰ ਰਹੀਆਂ ਨੇ। ਤਾਂ ਦੂਸਰੇ ਪਾਸੇ ਇਹ ਤਸਵੀਰ ਹੈ ਜਦੋਂ ਟੈਂਟ ਲਾ ਕੇ ਤਿਆਰੀ ਕੀਤੀ ਜਾ ਰਹੀ ਹੈਗੀ ਹੈ ਕਿ ਇੱਥੇ ਬੈਠਣ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ, ਕਿ ਕਿਉਂਕਿ ਜਦੋਂ ਵੱਧ ਗਿਣਤੀ ਦੇ ਵਿੱਚ ਲੋਕ ਪਹੁੰਚਣਗੇ ਤਾਂ ਉਹਨਾਂ ਦੇ ਲਈ ਬੈਠਣ ਦਾ ਪ੍ਰਬੰਧ ਵੀ ਹੋ ਸਕੇ, ਤਾਂ ਜਿਸ ਕਰਕੇ ਇਹ ਪ੍ਰਬੰਧ ਵੀ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਤੁਸੀਂ ਦੇਖ ਰਹੇ ਹੋ ਕਿਉਂਕਿ ਅੱਜ ਇੱਕ ਈਦ ਦਾ ਦਿਨ ਹੈਗਾ, ਤਾਂ ਈਦ ਦੇ ਦਿਨ ਦੇ ਵਿੱਚ ਮੁਸਲਮਾਨ ਭਾਈਚਾਰਾ ਵੀ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਹੈਗਾ। ਉਹਨਾਂ ਦੀ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਜੋ ਧਰਨੇ ਦੇ ਵਿੱਚ ਨਜ਼ਰ ਆ ਰਹੇ ਨੇਗੇ। ਇਸ ਵਕਤ ਈਦ ਦਾ ਸਮਾਂ ਔਰ ਈਦ ਦਾ ਅੱਜ ਮੁਸਲਮਾਨ ਭਾਈਚਾਰਾ ਮਨਾ ਰਿਹਾ ਹੈਗਾ, ਲੇਕਿਨ ਉਸ ਵਿਚਾਲੇ ਮੁਸਲਮਾਨ ਭਾਈਚਾਰਾ ਵੀ ਜਿਹੜਾ ਇਸ ਧਰਨੇ ਦੇ ਵਿੱਚ ਪਹੁੰਚਿਆ ਹੈਗਾ, ਇਸ ਪਰਿਵਾਰ ਦੇ ਨਾਲ ਜੁੜਿਆ ਹੈਗਾ ਕਿ ਵੱਧ ਤੋਂ ਵੱਧ ਜਿਹੜਾ ਇਸ ਪਰਿਵਾਰ ਦੇ ਨਾਲ ਜੁੜਿਆ ਜਾਵੇ, ਇਹਨਾਂ ਪਰਿਵਾਰਾਂ ਨਾਲ ਜੁੜ ਕੇ ਔਰ ਇਨਸਾਫ ਦੀ ਗੁਹਾਰ ਜਿਹੜੀ ਆ ਉਹ ਕੀਤੀ ਹੈਗੀ ਆ। ਤਾਂ ਇੱਕ ਵਾਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਮੈਮ, ਮਹੀਨਾ ਅੱਜ ਪੂਰਾ ਹੋ ਗਿਆ ਜੀ, ਕੱਲ ਡੀਸੀ ਸਾਹਿਬ ਵੀ
ਪੂਰਾ ਇੱਕ ਮਹੀਨਾ ਹੋ ਗਿਆ ਜੀ, ਅੱਜ ਮਾਵਾਂ ਸੜਕ ਤੇ ਬੈਠੀਆਂ। ਇੱਕ ਮਹੀਨੇ ਤੋਂ ਪ੍ਰਸ਼ਾਸਨ ਦੇ ਅੱਗੇ, ਇੱਥੋਂ ਦੇ ਐਮਐਲਏ ਦੇ ਅੱਗੇ ਹੱਥ ਜੋੜ ਜੋੜ ਕੇ ਬੇਨਤੀ ਕੀਤੀ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਕਿਸੇ ਨੇ ਸੁਣਵਾਈ ਨਹੀਂ ਕੀਤੀ। ਕੱਲ ਪੂਰੇ ਇੱਕ ਮਹੀਨੇ ਬਾਅਦ ਐਮਐਲਏ ਚੇਤਨ ਜੋੜਾ ਮਾਜਰਾ ਵੀ ਆਇਆ, ਉਸ ਤੋਂ ਬਾਅਦ ਇੱਥੇ ਡੀਸੀ ਵੀ ਆਇਆ, ਐਸਡੀ ਐਸਡੀਐਮ ਵੀ ਆਇਆ। ਪ੍ਰਸ਼ਾਸਨ ਨੂੰ ਅੱਜ ਪਤਾ ਲੱਗਾ ਵੀ ਇਹਨਾਂ ਪੇਰੈਂਟਸ ਦਾ ਵੀ ਕੋਈ ਦੁੱਖ ਹੈ। ਇਹਨਾਂ ਪੇਰੈਂਟਸ ਨੂੰ ਪੁੱਛ ਕੇ ਦੇਖੋ ਤੁਸੀਂ, ਉਹਨਾਂ ਤੇ ਕੀ ਬੀਤ ਰਹੀ ਹੈ।
ਆ ਸਾਡੀ ਅੱਜ ਵੀ ਇਹੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਪੇਰੈਂਟਸ ਦਾ ਆਪਾਂ ਸਾਦੀ ਇੱਕ, ਉਹ ਬੱਚੇ ਵਾਪਸ ਨਹੀਂ ਆਣੇ, ਪਰ ਆਪਾਂ ਉਹ ਬੱਚੇ ਇਸ ਦੇਸ਼ ਦਾ ਭਵਿੱਖ ਸੀ, ਉਹ ਵਾਪਸ ਨਹੀਂ ਆਣੇ, ਪਰ ਆਪਾਂ ਅਸੀਂ ਅੱਜ ਸਾਰੇ ਇਹ ਮਾਵਾਂ ਵੀ ਅਗਲੇ ਹੋਰ ਆਉਣ ਵਾਲੀਆਂ ਨਸਲਾਂ ਵਾਸਤੇ ਬੈਠੀਆਂ ਵੀ ਇਹੋ ਜਿਹਾ ਜਿਹੜਾ ਗੈਰ ਕਾਨੂੰਨੀ ਟਿੱਪਰ ਟਿੱਪਰ ਇਹ ਸੜਕਾਂ ਤੇ ਨਹੀਂ ਚੱਲਣੇ ਚਾਹੀਦਾ, ਤਾਂ ਕਿ ਆਉਣ ਵਾਲੀਆਂ ਜਾਨਾਂ ਬਚ ਸਕਣ। ਤੁਸੀਂ ਪਲੀਜ਼ ਆ ਮਦਰਸ ਬੈਠੀਆਂ, ਇਹਨਾਂ ਨੂੰ ਪੁੱਛ ਕੇ ਦੇਖੋ, ਦੋਸ਼ੀਆਂ ਨੂੰ ਫੜੋ।
ਮੈਮ, ਕਿਵੇਂ ਕੱਲ ਕਿਉਂਕਿ ਅ, ਪ੍ਰਸ਼ਾਸਨ ਲਗਾਤਾਰ ਗੱਲਬਾਤ ਕਰ ਰਿਹਾ ਸੀ ਤੁਹਾਡੇ ਨਾਲ, ਡੀ- ਡਿਪਟੀ ਕਮਿਸ਼ਨਰ ਵੀ ਪਹੁੰਚੇ ਸੀ, ਕੀ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ ਵੀ ਤੁਹਾਡੀ?
ਉਹਨਾਂ ਦੀ ਇੱਕੋ ਹੀ ਗੱਲ ਹੈ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਟੀਮਸ ਬਣਾ ਰਹੇ ਹਾਂ।
ਹੂੰ
ਉਹ ਮਹੀਨਾ ਹੋ ਗਿਆ ਟੀਮਸ ਬਣਾ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ। ਕੋਸ਼ਿਸ਼ ਕਿੰਨੇ ਟਾਈਮ ਤੱਕ ਕਰਨਗੇ, ਇਹ ਸਾਨੂੰ ਨਹੀਂ ਪਤਾ। ਮਹੀਨੇ ਦਾ ਕੋਸ਼ਿਸ਼ ਹੋ ਰਹੀ ਹੈ, ਸ਼ਾਇਦ ਦੋ ਮਹੀਨੇ ਲੱਗ ਜਾਣ, ਚਾਰ ਲੱਗ ਜਾਣ, ਪਰ ਉਹਨਾਂ ਦੀ ਕੋਸ਼ਿਸ਼ ਤੇ ਉਹਨਾਂ ਦੀ ਟੀਮਸ ਹੀ ਬਣ ਰਹੀਆਂ ਨੇ।
ਕੱਲ ਡਿਪਟੀ ਕਮਿਸ਼ਨਰ ਪਹੁੰਚੇ, ਉਹ ਕਹਿੰਦੇ ਮੈਂ ਵੀ ਮਾਂ, ਮੈਂ ਵੀ ਦੁੱਖ ਸਮਝਦੀ ਹੈਗੀ ਆ। ਬਟ
ਜੇ ਮਾਂ ਦੁੱਖ ਸਮਝਦੇ ਸੀਗੇ ਤਾਂ ਸ਼ਾਇਦ ਉਹ ਸਾਡੇ ਕੋਲੇ ਸੱਤ ਤਰੀਕ ਨੂੰ ਪਹੁੰਚਦੇ, ਜਦੋਂ ਸਾਡੇ ਬੱਚੇ ਸੜਕਾਂ ਤੇ ਪਏ ਸੀ। ਸਾਡੇ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਗਿਆ, ਅੱਧਾ ਮਿੰਟ ਸਾਡੇ ਘਰ ਨਹੀਂ ਰੱਖਿਆ ਗਿਆ। ਉਹਨਾਂ ਨੂੰ ਐਵੇਂ ਲੈ ਗਏ ਕਿ ਜਿਵੇਂ ਪਤਾ ਨਹੀਂ ਕੀ ਹੁੰਦੇ ਨੇ, ਵੀ ਬਸ ਲੈ ਜਾਓ ਤੇ ਖਤਮ ਕਰ ਦਿਓ, ਸਾੜ ਆਓ,
ਜਿਵੇਂ ਬੱਚੇ ਨਹੀਂ ਹੁੰਦੇ, ਮੁਲਜ਼ਮ ਹੁੰਦੇ ਐ ਐ ਹਨਾ।
ਸਾੜ ਆਓ ਕਹਿੰਦੇ ਉਹਨਾਂ ਨੂੰ, ਇੱਕ ਮਿੰਟ ਲਾਓ।
ਇਹਨਾਂ ਦੀ ਬੇਟੀ ਨੂੰ ਉਹਨਾਂ ਦੇ ਘਰ ਦੇ ਅੰਦਰ ਨਹੀਂ ਪੁਲਿਸ ਨੇ ਜਾਣ ਦਿੱਤਾ, ਇਹ ਪ੍ਰਸ਼ਾਸਨ ਦਾ ਕੰਮ ਸੀ।
ਕਹਿੰਦੇ ਜਾਓ ਉੱਥੇ ਬਸ ਸਾੜ ਆਓ, ਖਤਮ ਹੋ
ਇਹ ਆਪਣੀ
ਮੇਰੇ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਗਿਆ।
ਗਈ ਉਹਨਾਂ ਦੀ ਕਹਾਣੀ।
ਇਹਦੇ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਗਿਆ, ਇਹ ਜ਼ਬਰਦਸਤੀ ਆਪਣੀ ਬੇਟੀ ਨੂੰ ਅੰਦਰ ਲੈ ਕੇ ਗਏ।
ਪੋਟਲੀਆਂ 'ਚ ਬੰਨ ਕੇ ਲੈ ਕੇ ਆਏ ਨੇ ਸਾਡੇ ਬੱਚਿਆਂ ਨੂੰ, ਬਿਲਕੁਲ ਟੱਚ ਨਹੀਂ ਕਰਨ ਦਿੱਤਾ ਗਿਆ। ਨਾਲ ਦੀ ਨਾਲ ਹੀ ਬਸ ਕਹਿੰਦੇ ਲੈ ਕੇ ਜਾਓ। ਮੇਰੇ ਦੇਵਰ ਨੇ ਧੱਕੇ ਨਾਲ ਬੱਚਿਆਂ ਨੂੰ ਅੰਦਰ ਵਾੜਿਆ ਵੀ ਸਾਡੇ ਘਰ ਦੇ ਮ- ਬੱਚੇ ਸੀ, ਕਮ ਸੇ ਕਮ ਅੰਦਰ ਤਾਂ ਲੈ ਜਾਣ ਦੋ। ਤਾਂ ਵੀ ਮੈਨੂੰ ਦਸ ਬਾਰਾਂ ਬੰਦੇ ਸੀ ਰੋਕਣ ਵਾਲੇ, ਮੈਂ ਧੱਕੇ ਨਾਲ ਗਿਰ ਕੇ ਟੱਚ ਕੀਤਾ ਮੇਰੇ ਬੱਚਿਆਂ ਨੂੰ, ਬਿਲਕੁਲ ਹੱਥ ਨਹੀਂ ਲਾਣ ਦਿੱਤਾ ਗਿਆ, ਟੱਚ ਨਹੀਂ ਕਰਨ ਦਿੱਤਾ ਗਿਆ। ਜੇ ਫੇਸ ਖਰਾਬ ਹੋ ਚੁੱਕੇ ਸੀ, ਕਮ ਸੇ ਕਮ ਬੋਡੀ ਨੂੰ ਟੱਚ ਤਾਂ ਕਰਨ ਦਿੱਤਾ ਜਾ ਸਕਦਾ ਸੀ, ਉਹਨਾਂ ਨੂੰ ਟੱਚ ਤੱਕ ਨਹੀਂ ਕਰਨ ਦਿੱਤਾ ਗਿਆ। ਦਿਖਾਇਆ ਨਹੀਂ, ਅਸੀਂ ਚੀਕਦੇ ਰਹੇ, ਸਿਰਫ ਫੋਟੋਆਂ ਦਿਖਾ ਕੇ ਸ਼ਨਾਖਤ ਕਰਾਈ, ਇਹ ਤੁਹਾਡੇ ਬੱਚੇ ਸੀ? ਹਾਂਜੀ, ਸਾਡੇ ਬੱਚੇ ਸੀ। ਬਸ ਇਹਨਾਂ ਤੋਂ ਹੀ ਇਸ ਚੀਜ਼ ਤੋਂ ਪਤਾ ਲੱਗਿਆ।
ਅੱਜ ਲੱਗਦਾ ਹੈ ਕਿ ਕਿਉਂਕਿ ਜਦੋਂ ਮਹੀਨੇ ਬਾਅਦ ਧਰਨਾ ਲੱਗਿਆ ਹੈਗਾ ਤਾਂ ਇਸ ਧਰਨੇ ਦੇ ਨਾਲ ਅ, ਜਿਹੜਾ ਹੈ ਪ੍ਰਸ਼ਾਸਨ ਕਿਉਂਕਿ ਕੱਲ ਤਾਂ ਜਾਗ ਗਿਆ, ਅੱਜ ਹੋਰ ਜਾ ਕੇ ਅੱਜ ਗ੍ਰਿਫਤਾਰੀ ਹੋ ਜਾਵੇ?
हमें तो फिलहाल कुछ नहीं लगता, लेकिन इतना जरूर है कि अगर हमें जस्टिस देंगे, अभी नहीं जागा तो आगे बहुत कुछ ऐसा हो सकता है जो उनकी समझ से भी परे होगा। अब हम लोग रुकने वाले तो है नहीं यहाँ कि अपने बच्चों के लिए इंसाफ तो हम लेके ही जाएंगे। जब उतर ही गई है माएँ सड़क पे तो हम अपना काम करेंगे, जी जान लगा देंगे, क्योंकि हम तो मरने और मारने दोनों के लिए ही बैठे हुए हैं। मर भी जाएंगे तो तब भी कोई दिक्कत नहीं है हमें, लेकिन इंसाफ चाहिए हमें अपने बच्चों के लिए।
हम गई हैं, मर गए हम, पर हमें इंसाफ चाहिए। क्या कसूर था हमारे बच्चों का कि वो इस सड़क पे जा रहे थे? कहाँ जाते वो? हमारा क्या कसूर था ये हम वेट कर रहे हैं घर पे उनकी।
ਹੌਸਲਾ ਰੱਖੋ ਤੁਸੀਂ, ਅ, ਪ੍ਰਸ਼ਾਸਨ ਤੇ ਥੋੜੀ ਉਮੀਦ ਵੀ ਰੱਖੋ ਕਿ ਤੁਹਾਡਾ ਹੱਲ ਜਿਹੜਾ ਉਹ ਕਿਤੇ।
ਕੀ ਉਮੀਦ ਰੱਖੀ? ਇੱਕ ਮਹੀਨਾ ਹੋ ਗਿਆ, ਕੀ ਉਮੀਦ ਰੱਖੀ ਹੈ?
ਮੈਨੂੰ ਲੱਗਦਾ ਇਹ ਇਕੱਲੀ ਲੜਾਈ ਤੁਹਾਡੀ ਨਹੀਂ ਹੈਗੀ ਹੈ, ਇਹ ਸਾਰੇ ਪਰਿਵਾਰ ਦੀ ਵੀ ਹੈਗੀ ਹੈ, ਕਿਉਂਕਿ ਹੋਰ ਵੀ ਕਈ ਪਰਿਵਾਰ ਹੋਣਗੇ, ਹੋਰ ਕਈਆਂ ਦੇ ਬੱਚੇ ਵੀ ਸੜਕਾਂ ਦੇ ਉੱਪਰ ਜਾਂਦੇ ਹੋਣਗੇ ਤੇ ਉਹਨਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਆਇਆ ਜਾਵੇ। ਤੁਹਾਡਾ ਵੀ ਬੱਚਾ ਸੀਗਾ ਜੀ ਇਸ ਪੂਰੇ, ਕੀ ਨਾਮ ਸੀ ਬੱਚੇ ਦਾ?
ਛੇ ਸਾਲ ਦਾ ਬੇਟਾ ਸੀ ਮੇਰਾ, ਕ੍ਰਿਸ਼ਨਾ, ਕ੍ਰਿਸ਼ਨਾ ਬਾਂਸਲ ਸੀ ਉਹਦਾ ਨਾਮ।
ਕਿਵੇਂ ਵੇਖ ਰਹੇ ਹੋ, ਇੱਕ ਮਹੀਨਾ ਜਿਹੜਾ ਅੱਜ ਪੂਰਾ ਹੋ ਗਿਆ,
ਅਸੀਂ ਤਾਂ ਉਸ ਟਾਈਮ ਨੂੰ ਰੋ ਰਹੇ ਹਾਂ ਜਦੋਂ ਅਸੀਂ ਸਵੇਰੇ ਪਤਾ ਨਹੀਂ ਤਿਆਰ ਕਰਕੇ ਭੇਜ ਦਿੱਤੇ ਆਪਣੇ ਬੱਚੇ। ਸਾਨੂੰ ਕੀ ਪਤਾ ਸੀ ਅਸੀਂ ਵਾਪਸ ਮੁੜਨਾ, ਦੇਖਣਾ ਹੀ ਨਹੀਂ ਆਪਣੇ ਬੱਚਿਆਂ ਨੂੰ। ਅਸੀਂ ਉਸ ਟਾਈਮ ਨੂੰ ਯਾਦ ਕਰ ਰਹੇ ਹਾਂ, ਇੱਕ ਪੂਰਾ ਮਹੀਨਾ ਹੋ ਗਿਆ।
ਸਾਨੂੰ ਮਹੀਨਾ ਹੋ ਗਿਆ ਸੀ ਰੁਲਦੇ ਪਏ ਆ ਅਸੀਂ। ਤੇਰਾਂ ਦਿਨ ਤਾਂ ਸਾਨੂੰ ਹੋਸ਼ ਨਹੀਂ ਸੀ, ਪਰ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਸੀ। ਸਿਰਫ ਉਹਨਾਂ ਨੇ ਇੱਕ ਡਰਾਈਵਰ ਨੂੰ ਪਕੜ ਕੇ ਆਪਣੀ ਜ਼ਿੰਮੇਵਾਰੀ ਨਿਭਾਤੀ ਸੀ, ਕੋਈ ਗ੍ਰਿਫਤਾਰੀ ਨਹੀਂ ਹੋਈ, ਕੁਝ ਨਹੀਂ ਹੋਇਆ। ਲਾਸਟ ਜਦੋਂ ਅਸੀਂ ਭੋਗ ਤੋਂ ਬੱਚਿਆਂ ਦਾ ਭੋਗ ਪਾਇਆ, ਥੋੜਾ ਜਿਹਾ ਸੰਭਲੇ, ਅਸੀਂ ਕਿਹਾ ਵੀ ਹਾਂਜੀ ਹਜੇ ਤੱਕ ਕੋਈ ਗ੍ਰਿਫਤਾਰੀ ਕਿਉਂ ਨਹੀਂ ਹੋਈ?
ਅਸੀਂ ਇਦਾਂ ਦੀ ਹਾਲਤ ਵਿੱਚ ਸੀ।
ਜਦੋਂ ਮੀਡੀਆ ਦੇ ਵਿੱਚ ਆਏ, ਅਸੀਂ ਬਿਆਨ ਦਿੱਤਾ ਵੀ ਅਸੀਂ ਹੁਣ ਧਰਨੇ ਤੇ ਬੈਠਾਂਗੇ, ਫਿਰ ਜਾ ਕੇ ਗ੍ਰਿਫਤਾਰੀਆਂ ਸ਼ੁਰੂ ਹੋਈਆਂ। ਉਸ ਤੋਂ ਪਹਿਲੇ ਪ੍ਰਸ਼ਾਸਨ ਕਿੱਥੇ ਸੀ? ਕਿੱਥੇ ਸੁੱਤਾ ਪਿਆ ਸੀਗਾ?
ਕੀ ਕਰ ਰਹੀ ਸੀ, ਕੀ ਕਰ ਰਹੀ ਸੀ?
ਅਸੀਂ ਆਪ ਉੱਠ ਉੱਠ ਕੇ ਨਾਮ ਪਵਾਏ ਨੇ, ਅਸੀਂ ਆਪ ਉੱਠ ਉੱਠ ਕੇ ਨਾਮ ਪਵਾਏ ਆ ਜੀ।
ਸਰਕਾਰ ਕੀ ਸੀ? ਅਸੀਂ ਖੁਦ ਨਾਮ
ਅਨਿਕੇਤ ਦਾ ਨਾਮ ਅਸੀਂ ਕਰਵਾਇਆ ਹੈ। ਫੜਨਗੇ ਤਾਂ ਇਹ ਬਾਅਦ ਚੋਂ, ਜਿਨ੍ਹਾਂ ਨੂੰ ਪਤਾ ਹੋਏਗਾ, ਇਹਨਾਂ ਨੇ ਨਾਮ ਨੋਮੀਨੇਟ ਕੀਤੇ ਹੋਏ ਹੋਣਗੇ। ਅਸੀਂ ਆਪ ਜਾ ਜਾ ਕੇ ਪਵਾਏ ਹੈ।
ਪ੍ਰਸ਼ਾਸਨ ਨੇ ਆਇਡੈਂਟੀਫਾਈ ਵੀ ਨਹੀਂ ਕੀਤੇ ਸੀ ਲੋਕ ਉਹ ਕਿਹੜੇ ਸੀ।
ਨਹੀਂ ਜੀ ਨਹੀਂ, ਅਸੀਂ ਪਹਿਲੀ ਗ੍ਰਿਫਤਾਰੀ ਤੇਈ ਤਰੀਕ ਨੂੰ ਪਵਾਈ ਹੈ ਜੀ, ਵੀਹ ਤਰੀਕ ਨੂੰ ਅਸੀਂ ਘਰਾਂ ਚ ਉੱਠੇ ਹਾਂ। ਇੱਕ ਇਕੱਲੇ ਡਰਾਈਵਰ ਨੂੰ ਫੜ ਕੇ ਉਹ ਆਪਣਾ ਕੰਮ ਖਤਮ ਹੋ ਚੁੱਕਿਆ ਸੀ ਉਹਨਾਂ ਦਾ, ਉਹ ਆਪਣੀ ਜ਼ਿੰਮੇਵਾਰੀ ਨਿਬੇੜ ਚੁੱਕੇ ਸੀ।
ਉੱਨੀ ਸਾਲ ਦਾ ਬੱਚਾ ਟਿੱਪਰ ਚਲਾ ਸਕਦਾ? ਉੱਨੀ ਸਾਲ ਦਾ ਬੱਚਾ ਟਿੱਪਰ ਚਲਾ ਸਕਦਾ? ਐਡਾ ਭਰਿਆ ਹੋਇਆ ਟਿੱਪਰ, ਕੀ ਉਹ ਮਾਲਕ ਦੀ ਗਲਤੀ ਨਹੀਂ ਹੈ ਕਿ ਉਹਨੇ ਉੱਨੀ ਸਾਲ ਦੇ ਬੱਚੇ ਨੂੰ ਟਿੱਪਰ ਦਿੱਤਾ?
ਸਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਇਹ ਪ੍ਰਸ਼ਾਸਨ ਕਿਉਂ ਨਹੀਂ ਦੇਖਦਾ? ਉਸੇ ਉਸੇ ਮੁੰਡੇ ਤੋਂ, ਇਸੇ ਟਿੱਪਰ ਤੋਂ ਹਫਤਾ ਪਹਿਲਾਂ ਐਕਸੀਡੈਂਟ ਹੋਇਆ ਔਰ ਕੇਸ ਰਜਿਸਟਰ ਹੋਇਆ ਹੋਇਆ।
ਇਹ ਕਮੀ ਕਿਤੇ ਨਾ ਕਿਤੇ ਸਿਸਟਮ ਦੀ ਵੀ ਹੈਗੀ ਹੈ, ਜੇਕਰ ਰੋਕਿਆ ਜਾ ਸਕਦਾ ਸੀਗਾ, ਕਮਰਸ਼ੀਅਲ ਵਹੀਕਲ ਸੀਗਾ ਉਹ।
ਕਮਰਸ਼ੀਅਲ ਵਹੀਕਲ ਸੀ। ਤੁਸੀਂ ਦੱਸ ਤੁਸੀਂ ਦੱਸੋ, ਤੁਸੀਂ ਰੋਜ਼ ਦੇਖਦੇ ਹੋ, ਕਿਹੜਾ ਕਾਨੂੰਨ ਹੈ ਜਿੱਥੇ ਉੱਨੀ ਸਾਲ ਦੇ ਬੱਚੇ ਨੂੰ, ਲਰਨਿੰਗ ਲਾਇਸੈਂਸ ਦੇ ਬੱਚੇ ਨੂੰ ਐਡਾ ਵੱਡਾ ਟਿੱਪਰ ਚਲਾਉਣ ਨੂੰ ਦੇ ਸਕਦਾ? ਸਾਨੂੰ ਤਾਂ ਇਹ ਵੀ ਹੈ ਵੀ ਉਹ ਟਿੱਪਰ ਉਹ ਚਲਾ ਹੀ ਨਹੀਂ ਸੀ ਰਿਹਾ, ਉਹ ਬਸ ਐਵੇਂ ਪੇਸ਼ ਕਰ ਦਿੱਤਾ। ਅਸੀਂ ਕਿਹੜਾ ਦੇਖਿਆ ਉਹ? ਪਤਾ ਨਹੀਂ ਕੌਣ ਚਲਾ ਰਿਹਾ ਸੀ, ਕੌਣ ਨਹੀਂ ਸੀ ਚਲਾ ਰਿਹਾ। ਉਹ ਭੱਜ ਗਏ। ਜਿੰਨੇ ਲੋਕਾਂ ਨੇ ਉੱਥੇ ਐਕਸੀਡੈਂਟ ਹੁੰਦਾ ਦੇਖਿਆ, ਉਹਨਾਂ ਨੇ ਦੇਖਿਆ ਕਿ ਦੋ ਲੜਕੇ ਟਿੱਪਰ ਚੋਂ ਨਿਕਲ ਕੇ ਭੱਜੇ।
ਪਰ ਉੱਥੇ ਡਰਾਈਵਰ ਨੇ ਸਾਫ਼ ਮੁੱਕਰ ਗਿਆ, ਉਹ ਕਹਿੰਦਾ ਮੈਂ ਮੈਂ ਇਕੱਲਾ ਹੀ ਸੀ। ਹਾਲਾਂਕਿ ਲੋਕਾਂ ਨੇ ਦੇਖਿਆ ਦੋ ਜਣੇ ਸੀ। ਕੋਈ ਪ੍ਰਸ਼ਾਸਨ ਵੀ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਪਤਾ, ਉਹ ਸਿਰਫ ਇੱਕ ਗ੍ਰਿਫਤਾਰੀ ਕਰਕੇ ਬੈਠ ਗਏ ਜੀ ਸਾਡੇ ਵੱਲੋਂ ਵੀ ਗ੍ਰਿਫਤਾਰੀ ਹੋ ਚੁੱਕੀ ਹੈ, ਹੋਰ ਕੁਝ ਨਹੀਂ ਹੈ। ਜੋ ਮਾਲਕ ਨੇ ਜੋ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਕਿਸੇ ਚੀਜ਼ ਦੀ ਕੋਈ ਉਹਨਾਂ ਨੂੰ ਜਾਣਕਾਰੀ ਨਹੀਂ। ਹਰ ਚੀਜ਼ ਦੀ ਜਾਣਕਾਰੀ ਪੇਰੈਂਟਸ ਦੇ ਰਹੇ ਨੇ ਉਹਨਾਂ ਨੂੰ ਵੀ ਹਾਂਜੀ ਇਹ ਇਹ ਚੀਜ਼ਾਂ ਚੱਲ ਰਹੀਆਂ ਸੀ।
ਸੜਕਾਂ ਦੇ ਨਾਲ ਨਾਲ ਅਸੀਂ
ਹੁਣ ਵੀ ਸਖਤੀ ਸਖਤੀ ਦਾ ਕੋਈ ਰੂਪ ਨਹੀਂ ਨਜ਼ਰ ਆਇਆ, ਕਿਉਂਕਿ ਰਸਤੇ ਦੇ ਵਿੱਚ ਵੀ ਕਈ ਟਿੱਪਰ ਹੁਣ ਵੀ ਨਜ਼ਰ ਆ ਰਹੇ ਸੀ, ਚਾਰ ਤੋਂ ਪੰਜ, ਜੋ ਸਖਤੀ ਕਿਤੇ ਨਾ ਕਿਤੇ ਕੀਤੀ ਹੈ।
ਡੀਸੀ ਦੇ ਆਰਡਰਸ ਤੋਂ ਬਾਅਦ ਵੀ ਉਹ ਉਲੰਘਣਾ, ਆਰਡਰ ਦੀ ਉਲੰਘਣਾ ਸ਼ਰੇਆਮ ਕੀਤੀ ਜਾ ਰਹੀ ਹੈ। ਟਿੱਪਰ ਸਰੇਆਮ ਚੱਲ ਰਹੇ ਨੇ। ਅਸੀਂ ਤਿੰਨ ਤਰੀਕ ਨੂੰ ਹੀਅਰਿੰਗ ਤੇ ਗਏ ਸੀ, ਬੱਚਿਆਂ ਦੀ ਹੀਅਰਿੰਗ ਤੇ ਹਾਈ ਕੋਰਟ ਗਏ ਸੀ। ਅਸੀਂ ਰਸਤੇ ਖੁਦ ਜਾਂਦੇ ਹੋਏ ਦੇਖੇ ਨੇ ਟਿੱਪਰ। ਅਸੀਂ ਬਕਾਇਦਾ ਉਸਦੀ ਵੀਡੀਓ ਵੀ ਬਣਾਈ ਹੈ। ਸੱਤ ਵੱਜ ਕੇ ਗਿਆਰਾਂ ਮਿੰਟ ਤੇ ਪੰਜ ਛੇ ਟਿੱਪਰ ਦੇਖੇ ਗਏ ਨੇ। ਤੁਸੀਂ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਦਾ ਆਰਡਰ ਪਾਇਆ, ਆਰਡਰ ਦੀ ਉਲੰਘਣਾ ਹੀ ਕੀਤੀ ਜਾ ਰਹੀ ਹੈ। ਆਰਡਰ ਦਾ ਕੋਈ ਮਾਇਨੇ ਨਹੀਂ ਹੈ, ਯਾਨੀ ਕਿ ਡੀਸੀ ਕੋਈ ਮਾਇਨੇ ਹੀ ਨਹੀਂ ਰੱਖਦਾ ਇਹਨਾਂ ਵਾਸਤੇ।
ਮੈਮ, ਕੋਰਟ ਦੇ ਉੱਪਰ ਉਮੀਦ ਹੈ, ਕਿਉਂਕਿ ਕੋਰਟ ਦੇ ਵਿੱਚ ਵੀ ਗਏ ਹੋ ਤੁਸੀਂ, ਉਹਨਾਂ ਤੋਂ ਉਮੀਦ ਹੈਗੀ ਹੈ ਕਿ ਉਹ ਹੱਲ ਕੱਢ ਸਕਦੇ ਨੇ, ਕਿਉਂਕਿ ਜੇਕਰ ਪ੍ਰਸ਼ਾਸਨ ਨਹੀਂ ਹਰਕਤ ਦੇ ਵਿੱਚ ਆਇਆ?
ਸਰ, ਇਹ ਤਾਂ ਹੁਣ ਉਹਨਾਂ ਦੇ ਉੱਪਰ ਹੈ। ਅਸੀਂ ਤਾਂ ਆਪਣੇ ਵੱਲੋਂ ਜੋ ਹੋ ਸਕਦਾ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਜਾ ਵੀ ਰਹੇ ਹਾਂ, ਮਿੰਨਤਾਂ ਵੀ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਇੰਨੇ ਮਾਸੂਮ ਬੱਚੇ, ਉਹਨਾਂ ਦਾ ਕੀ ਇਹ ਇਹ ਜਿਹਾ ਕੀ ਕਸੂਰ ਸੀ ਜੋ ਉਹਨਾਂ ਨੂੰ ਜਮੀ ਕੁਚਲ ਦਿੱਤਾ ਗਿਆ? ਉਹਨਾਂ ਨੇ ਜੀ ਕਿਹੜੀ ਗਲਤੀ ਕੀਤੀ ਸੀ, ਕੀ ਕਸੂਰ ਸੀ? ਉਹ ਤਾਂ ਵਿਚਾਰੇ ਇੰਨੇ ਮਾਸੂਮ ਸੀ, ਉਹਨਾਂ ਨੂੰ ਇਹ ਇਹ ਚੀਜ਼ਾਂ ਬਾਰੇ ਕੁਝ ਜਾਣਕਾਰੀ ਵੀ ਨਹੀਂ ਸੀ। ਨਾ ਉਹਨਾਂ ਨੂੰ ਸਾਡੀ ਗੰਦੀਆਂ ਸਰਕਾਰਾਂ ਬਾਰੇ ਪਤਾ ਹੈ, ਨਾ ਉਹਨਾਂ ਨੂੰ ਪ੍ਰਸ਼ਾਸਨ ਬਾਰੇ ਪਤਾ ਹੈ। ਉਹਨਾਂ ਵਾਸਤੇ ਤਾਂ ਸਿਰਫ ਘਰ ਤੋਂ ਸਕੂਲ, ਸਕੂਲ ਤੋਂ ਘਰ ਤੱਕ ਸੀਮਤ ਸੀ ਸਾਡੇ ਬੱਚੇ।
ਸਾਨੂੰ ਕਹਿ ਰਹੇ ਉਹਨਾਂ ਦੇ ਕਰਮ ਗੰਦੇ ਸੀਗੇ, ਉਹਨਾਂ ਨੇ ਕਰਮ ਇਹੋ ਜਿਹੇ ਕੀਤੇ ਹੋਏ ਸੀ ਬੱਚਿਆਂ ਨੇ।
ਕਿਹਨੇ ਕਿਹਾ ਹੈ?
ਬੱਚਿਆਂ ਦੇ ਕੀ ਕਰਮ ਸੀ?
ਕੱਲ ਜੋੜੋ ਮਾਜਰਾ ਜੀ ਦਾ ਬਿਆਨ ਕਿ
ਬੱਚਿਆਂ ਦੇ ਕਰਮ
ਬੱਚਿਆਂ ਦੇ ਕੀ ਕਰਮ ਸੀਗੇ ਸਾਡਿਆਂ ਦੇ?
ਕਰਮ ਬੱਚਿਆਂ ਦੇ ਗੰਦੇ ਸੀ।
ਉਹ ਤਾਂ ਹੱਲੇ ਉਹ ਤਾਂ ਹੱਲੇ ਨਿਕਲੇ ਵੀ ਨਹੀਂ ਘਰੋਂ ਬਾਹਰ।
ਕਿਹੜੇ ਕਰਮ? ਬੱਚੇ ਬੱਚੇ ਛੋਟੇ ਛੋਟੇ ਬੱਚੇ, ਉਹ ਹਜੇ ਹੁਣ ਵੱਡੇ ਹੋ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਕਰਮ ਬਣ ਗਏ।
ਉਹਨਾਂ ਨੂੰ ਕਹਿੰਦੇ ਕਰਮ ਖਰਾਬ ਸੀ ਤੁਹਾਡੇ ਬੱਚਿਆਂ ਦੇ।
ਉਹਨਾਂ ਨੂੰ ਫੁੱਲ ਵਰਗੇ ਬੱਚੇ ਸੀ।
ਕਦੇ ਸਾਡੇ ਬੱਚਿਆਂ ਨੂੰ ਤੂੜੀ ਦੱਸਿਆ ਜਾਂਦਾ ਹੈ।
ਕਦੇ ਉਹਨਾਂ ਨੂੰ ਕਹਿੰਦੇ ਨੇ ਵੀ ਉਹ ਤੂੜੀ ਵਰਗੇ ਸੀ, ਕਦੇ ਕਹਿੰਦੇ ਨੇ, ਕਦੇ ਉਹਨਾਂ ਦਾ ਬਿਆਨ ਆਂਦਾ ਕਿ ਦੋ ਬੱਚੇ ਇਕੱਠੇ, ਭੈਣ ਭਰਾ ਇਕੱਠੇ ਨਾ ਭੇਜੋ। ਮੇਰੇ ਦੋ ਬੱਚੇ ਗਏ ਨੇਗੇ। ਅਸੀਂ, ਤੁਸੀਂ ਦੱਸੋ, ਤੁਹਾਡੀ ਫੈਮਲੀਆਂ ਇਕੱਠੀਆਂ ਜਦੋਂ ਮੈਰਿਜ ਤੇ ਕਿਤੇ ਫੰਕਸ਼ਨ ਤੇ ਤੁਸੀਂ ਜਾਂਦੇ ਹੋ, ਤੁਸੀਂ ਇਕੱਠੀ ਫੈਮਿਲੀ ਜਾਂਦੇ ਹੋ ਜਾਂ ਫਿਰ ਇੱਕ ਇੱਕ ਕਰਕੇ ਬੰਦਾ ਬੈਠਦੇ ਹੋ? ਜੇ ਮਰਿਆ ਤਾਂ ਇੱਕ ਬੰਦਾ ਮਰੇਗਾ, ਬਾਕੀ ਸਾਰੇ ਬਚ ਜਾਣਗੇ।
ਤੁਹਾਨੂੰ ਕਹਿੰਦੇ ਮਾਪੇ ਲਾਪਰਵਾਹ ਸੀਗੇ, ਉਹ ਜਿਹੜੇ ਭੇਜਦੇ ਹੁੰਦੇ ਸੀ।
ਇਹ ਕਹਿਣਾ ਚਾਹੁੰਦੇ ਹੋ ਤੁਸੀਂ? ਮਾਪੇ ਲਾਪਰਵਾਹ ਸੀਗੇ।
ਇੱਕੋ ਹੀ ਗੱਲ ਦਾ ਜਵਾਬ ਦਿੱਤਾ ਜਾਵੇ, ਸਾਡੇ ਬੱਚਿਆਂ ਨੂੰ ਤੂੜੀ ਕਿਉਂ ਕਿਹਾ ਗਿਆ?
ਹਰ ਗੱਲ ਵਿੱਚ ਸਾਨੂੰ ਦੋਸ਼ੀ ਬਣਾਇਆ ਜਾ ਰਿਹਾ ਕਿ ਤੁਸੀਂ ਆਪਣਾ ਦੋਸ਼ ਦੇਖ ਰਹੇ ਹੋ, ਤੁਸੀਂ ਕੀ ਕੁਝ ਕੀਤਾ, ਤੁਸੀਂ ਆਪਣਾ ਦੋਸ਼ ਦੇਖਿਆ? ਤੁਸੀਂ ਸਾਨੂੰ ਦੋਸ਼ੀ ਕਰਾਰ ਕਰ ਰਹੇ ਹੋ ਕਿ ਮਾਪਿਆਂ ਨੂੰ ਨਹੀਂ ਪਤਾ।
ਤੁਸੀਂ ਦੱਸੋ ਵੀ ਮੈਂ ਆਪਣੇ ਦੋਨੇ ਬੱਚਿਆਂ ਨੂੰ ਅਲੱਗ-ਅਲੱਗ ਕਰਕੇ ਭੇਜਾਂ?
ਸਾਨੂੰ ਆਪਣੇ ਬੱਚੇ ਪਿਆਰੇ ਨਹੀਂ ਸੀ? ਸਾਨੂੰ ਆਪਣੇ ਬੱਚੇ ਪਿਆਰੇ ਨਹੀਂ ਸੀ? ਅਸੀਂ ਉਹਦੇ ਤੋਂ ਤੇ ਤੇ ਉਹ ਦਿੱਤਾ ਸੀ ਉਹਨਾਂ ਨੂੰ। ਇਹ ਕੁਝ ਕਿਹਾ ਜਾ ਰਿਹਾ ਸਾਨੂੰ।
ਹੁਣ ਇਹ ਸਰਕਾਰ ਦੱਸੇ ਕਿ ਦੋ ਬੱਚੇ ਅਸੀਂ ਦੋ ਭੈਣ ਭਰਾ ਨੇ ਅਲੱਗ-ਅਲੱਗ ਵੈਨ 'ਚ ਭੇਜੀਏ ਵੀ ਤਾਂ ਕਿ ਜੇ ਮਰੇ ਤਾਂ ਇੱਕ ਬੱਚਾ ਮਰੇ, ਦੂਸਰਾ ਬਚ ਜਾਵੇ।
ਤੂੜੀ ਨਾਲ ਕੰਪੇਅਰ ਕੀਤਾ ਜਾਂਦਾ ਸਾਡੇ ਬੱਚਿਆਂ ਨੂੰ।
ਇਹ ਸੋਚ ਕੇ ਭੇਜੀਏ? ਅਸੀਂ ਮਾਰਨ ਵਾਸਤੇ ਭੇਜ ਰਹੇ ਹਾਂ ਵੀ ਬੱਚੇ ਪੜਨ ਵਾਸਤੇ ਨਹੀਂ ਭੇਜ ਰਹੇ।
ਇਹੋ ਜਿਹੀ ਗੱਲਾਂ ਕਰ ਰਿਹਾ, ਸਾਡਾ ਅੰਦਰੋਂ ਮਨ ਕਲਪ ਰਿਹਾ ਹੈ। ਉਹ ਅਸੀਂ ਤਾਂ ਪਹਿਲਾਂ ਹੀ
ਕੱਲ ਮੈਂ ਬਕਾਇਦਾ ਉਹਨਾਂ ਤੋਂ ਪੁੱਛਿਆ,
ਨਹੀਂ, ਵਿਧਾਇਕ ਸਾਹਿਬ ਨੇ ਆ ਕੇ ਕਿਹਾ, ਚੇਤਨ ਸਿੰਘ ਜੋੜੇ ਮਾਜਰਾ ਖੁਦ ਆ ਕੇ ਤੁਹਾਡੇ ਕੋਲ?
ਕਲਪੇ ਪਏ ਆ, ਸਾਡਾ ਮਨ ਕਲਪ ਰਿਹਾ।
ਹਾਂਜੀ, ਵੀਡੀਓਜ਼ ਨੇ, ਬਿਆਨ ਨੇ ਉਹਨਾਂ ਦੇ, ਬੱਚੇ ਤੂੜੀ ਵਾਂਗ ਭਰੇ ਪਏ ਸੀਗੇ ਵਿੱਚ।
ਉਹਨਾਂ ਨੇ ਵੀਡੀਓ ਪਾਈ ਸੀ ਨਾ,
ਤੁਹਾਨੂੰ ਸਾਡੇ ਬੱਚੇ ਤੂੜੀ ਲੱਗਦੇ ਨੇਗੇ?
ਕੱਲ ਆ ਕੇ ਉਹ ਕਹਿੰਦੇ ਆ ਕਿ ਤੁਹਾਡੇ ਕਰਮ, ਬੱਚੇ ਦੇ ਕਰਮ ਇਹੋ ਜਿਹੇ ਸੀ। ਕੱਲ ਉਹਨਾਂ ਨੇ ਆਪ ਉੱਥੇ ਬੈਠ ਕੇ ਕਿਹਾ ਤੁਹਾਡੇ ਬੱਚੇ ਦੇ ਕਰਮ ਇਹੋ ਜਿਹੇ ਸੀ।
ਕੱਲ ਕੱਲ ਉੱਥੇ ਬੈਠ ਕੇ ਧਰਨੇ 'ਚ ਆ ਕੇ ਬੈਠ ਕੇ ਕਿਹਾ ਵੀ ਤੁਹਾਡੇ ਤੁਹਾਡੇ ਬੱਚਿਆਂ ਦੇ ਕਰਮ ਇਹ ਜਿਹੇ ਸੀਗੇ। ਵੀ ਸਾਡੇ ਬੱਚਿਆਂ ਦੇ ਕਰਮ, ਸਾਡੇ ਬੱਚਿਆਂ ਨੇ ਕਿਹੜਾ ਕਰਮ ਕੀਤਾ ਸੀ?
ਮਹੀਨੇ ਬਾਅਦ ਆ ਕੇ ਇਹ ਗੱਲ ਕੱਲ ਆ ਕੇ ਇੱਕ ਮੰਥ ਬਾਅਦ ਉਹਨਾਂ ਨੇ ਇਹ ਕਿਹਾ ਕਿ ਬੱਚਿਆਂ ਦੇ ਕਰਮ ਐਸੇ ਸੀ, ਜਦ ਕਿ ਇਤਨੇ ਸਾਰੇ ਜੋ ਵੀ ਆਏ ਹੈ, ਕੋਈ ਕਹਿੰਦਾ ਦੋ ਲੱਖ ਲੈ ਲਓ, ਕੋਈ ਕਹਿੰਦਾ ਪੰਜਾਹ ਹਜ਼ਾਰ ਲੈ ਲਓ, ਸਾਡੇ ਤੋਂ ਲੈ ਲਓ ਵੀਹ ਵੀਹ ਪੱਚੀ ਪੱਚੀ ਲੱਖ, ਅਸੀਂ ਦਿੰਦੇ ਆ। ਅਸੀਂ ਕੀ ਕਰਨੇ ਆ? ਸਾਡੇ ਤਾਂ ਪੈਸੇ ਬੇਕਾਰ ਹੋ ਗਏ, ਸਾਡੇ ਬੱਚੇ ਦੇ ਦਿਓ। ਉਹ ਆਪਦੇ ਬੱਚੇ ਕਰਦੇ ਆਪ ਕਰ ਦੇਣ, ਅਸੀਂ ਦੇ ਦਿੰਨੇ ਆ ਬੇਟਾ, ਅਸੀਂ ਦੇ ਦਿੰਨੇ ਆ।
ਸਾਡੇ ਵਾਸਤੇ ਪੈਸੇ ਕੀ ਕੰਮ ਦੇ ਨੇ ਇਸ ਟਾਈਮ?
ਸਾਡਾ ਅਸੀਂ ਕੀ ਕਰਾਂਗੇ? ਅਸੀਂ ਤਾਂ ਖਤਮ ਹੋ ਗਏ।
ਸਾਡਾ ਅੱਗੇ ਹੰਡਾਣ ਵਾਲਾ ਕੋਈ ਨਹੀਂ ਰਿਹਾ।
ਬੜੀ ਨਿੰਦਨਯੋਗ ਸਟੇਟਮੈਂਟ ਹੈ ਜੇਕਰ ਇਹ ਵਿਧਾਇਕ ਸਾਹਿਬ ਨੇ ਦਿੱਤੀ ਹੈਗੀ ਹੈ ਤਾਂ। ਬਿਲਕੁਲ, ਇਹ ਇੱਕ ਵਾਰ ਤਸਵੀਰਾਂ ਦੇਖੋ, ਇਹ ਪਰਿਵਾਰ ਬੈਠਾ ਹੈ ਔਰ ਰੋਸ ਮਾਰਚ ਜਿਹੜਾ ਉਹ ਵੀ ਆ ਚੁੱਕਾ ਹੈਗਾ। ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਜਿਹੜਾ ਰੋਸ ਮਾਰਚ ਹੈ ਇਸ ਵਕਤ ਪਹੁੰਚਿਆ ਹੈਗਾ ਔਰ ਇਸ ਜਸਟਿਸ ਨੂੰ ਲੈ ਕੇ। ਇਹ ਤਸਵੀਰ ਜਿਹੜੀ ਹੈ ਵੱਡੇ ਕਾਫਲੇ ਦੇ ਵਿੱਚ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ ਹੈਗਾ ਔਰ ਮਾਰਚ ਇੱਥੇ ਪਹੁੰਚਿਆ ਹੈਗਾ। Samana ਮੰਦਿਰ ਤੋਂ ਇਹ ਮਾਰਚ ਸ਼ੁਰੂਆਤ ਹੁੰਦੀ ਹੈ। ਇਹ ਤਮਾਮ ਉਹ ਲੋਕ ਨੇ ਜਿਹੜੇ ਇਸ ਪਰਿਵਾਰ ਦੇ ਨਾਲ, ਉਹਨਾਂ ਬੱਚਿਆਂ ਦੇ ਨਾਲ ਜਿਹੜੀ ਹੈ ਉਹ ਹਮਦਰਦੀ ਰੱਖਦੇ ਨੇ। ਔਰ ਇਸ ਵਕਤ ਇਹ ਤਸਵੀਰਾਂ ਨੇ ਉਹਨਾਂ ਮਾਰਚ ਦੇ ਵਿੱਚ ਸ਼ਾਮਿਲ ਹੋਏ ਲੋਕਾਂ ਦੀ, ਜੋ ਇਸ ਵਕਤ ਸਰਕਾਰ ਤੋਂ ਗੁਹਾਰ ਲਗਾ ਰਹੇ ਨੇ। ਔਰ ਬੜੀ ਨਿੰਦਣਯੋਗ ਸਟੇਟਮੈਂਟ ਹੈ ਚੇਤਨ ਸਿੰਘ ਜੋੜੇ ਮਾਜਰਾ ਦੀ, ਜੋ ਉਹਨਾਂ ਨੇ ਆਖੀ ਹੈ ਕਿ ਤੂੜੀ ਮੰਗੇ ਦਾ ਜ਼ਿਕਰ ਕੀਤਾ ਹੈਗਾ, ਤਾਂ ਇਹ ਬੜੀ ਬੇਸ਼ਰਮੀ ਵਾਲੀ ਸਟੇਟਮੈਂਟ ਹੈ ਜੋ ਅਗਰ ਵਿਧਾਇਕ ਸਾਹਿਬ ਨੇ ਦਿੱਤੀ ਹੈ। ਤਾਂ ਇਸ ਵਕਤ ਲੇਕਿਨ ਇਹ ਤਸਵੀਰਾਂ ਨੇ ਜੋ ਵੱਡੀ ਗਿਣਤੀ ਦੇ ਵਿੱਚ ਸ਼ਾਮਿਲ ਹੋਏ ਇਸ ਮਾਰਚ ਦੇ ਵਿੱਚ ਸਮਾਣੇ ਦੇ ਲੋਕ, ਬਾਹਰ ਦੇ ਲੋਕ, ਪਰਿਵਾਰ ਦੇ ਲੋਕ ਜਿਹੜੇ ਨੇ ਇਸ ਵਕਤ ਇਸ ਵਕਤ ਇਹ ਤਸਵੀਰ ਹੈ ਜੋ ਨਜ਼ਰ ਆ ਰਹੀ ਹੈਗੀ ਹੈ ਕਿ ਕਿਵੇਂ ਜਿਹੜੇ ਮਾਪਿਓ ਨੇ ਇਸ ਵਕਤ ਜਸਟਿਸ ਦਾ ਜ਼ਿਕਰ ਕਰ ਰਹੇ ਹੈਗੇ ਨੇ। ਤਾਂ ਇਹ ਸਾਡੇ ਬੱਚੇ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ, ਇਹ ਸਿੱਧੇ ਤੌਰ ਦੇ ਉੱਪਰ ਜਿਹੜੀ ਆ ਉਹ ਕਿਹਾ ਜਾ ਰਿਹਾ ਹੈਗਾ। ਔਰ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਉਹ ਇਸ ਵਕਤ ਲਗਾਏ ਜਾ ਰਹੇ ਨੇਗੇ। ਇਹ Samana ਦੀ ਇਹ ਤਸਵੀਰ ਹੈ ਜਦੋਂ Patiala ਰੋਡ ਬੰਦ ਕਰ ਦਿੱਤੀ ਗਈ ਹੈਗੀ ਹੈ, ਤਾਂ ਮਾਪਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਜਿਹੜਾ ਇਹ ਨਜ਼ਰ ਆ ਰਹੀ ਹੈਗੀ ਹੈ। ਇਸ ਵਕਤ ਇਹ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਖਿਲਾਫ ਵੀ ਨਾਅਰੇਬਾਜ਼ੀ ਜਿਹੜੀ ਹੈ ਉਹ ਜਾਰੀ ਹੈਗੀ ਹੈ। Samana ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਲਗਾਇਆ ਜਾ ਰਿਹਾ ਹੈਗਾ ਇਸ ਵਕਤ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਮਹੀਨਾ ਪੂਰਾ ਹੋ ਚੁੱਕਾ ਅੱਜ, ਪ੍ਰਸ਼ਾਸਨ ਹਲੇ ਵੀ ਨਾਕਾਮਯਾਬ ਹੈ ਕਹਿ ਸਕਦੇ?
ਭਾਜੀ, ਜੇ ਪ੍ਰਸ਼ਾਸਨ ਨਾਕਾਮਯਾਬ ਹੈ ਤਾਂ ਹੀ ਸਾਨੂੰ ਧਰਨਾ ਲਾਉਣਾ ਪੈ ਰਿਹਾ। ਅਸੀਂ ਆਪਣੇ ਬੱਚਿਆਂ ਨੂੰ ਰੋਈਏ ਕਿ ਧਰਨਾ ਲਾਈਏ ਕਿ ਇਨਸਾਫ ਮੰਗੀਏ? ਇਹ ਤਾਂ ਪ੍ਰਸ਼ਾਸਨ ਦਾ ਕੰਮ ਸੀ। ਸਾਨੂੰ ਘਰੇ ਬੈਠਿਆਂ ਨੂੰ ਕਹਿੰਦੇ ਵੀ ਦੋਸ਼ੀ ਫੜ ਲਏ, ਆਹ ਫਲਾਣੇ ਟਿੱਪਰ ਚੱਲਦੇ ਸੀ, ਇਹ ਬੈਂਡ ਕਰਤੇ। ਇਹ ਤਾਂ ਜਿਹੜੇ ਸਾਡੇ ਸਮਾਣੇ ਦੇ ਸ਼ਹਿਰ ਵਾਸੀ ਨੇ ਖੁਦ ਲੱਭ ਲੱਭ ਕੇ ਇਹਨਾਂ ਨੂੰ ਕਲੂ ਦੇ ਰਹੇ ਨੇ ਵੀ ਆਓ ਇੱਥੇ ਆ, ਇੱਥੇ ਆ। ਫੋਟੋਆਂ ਤੱਕ ਕੀ ਮਾਪਿਆਂ ਨੇ ਆਪ ਲੱਭ ਕੇ ਦਿੱਤੀਆਂ ਨੇ, ਇਹਨਾਂ ਨੂੰ ਫੋਟੋਆਂ ਤੱਕ ਨਹੀਂ ਮਿਲੀਆਂ ਦੋਸ਼ੀਆਂ ਦੀਆਂ ਵੀ ਉਹ ਕਿੱਥੇ ਗੁੰਮਸ਼ੁਦਾ ਜਿਹੜਾ। ਇਹ ਤਾਂ ਬਹੁਤ ਜ਼ਿਆਦਾ ਡਿਲੇ ਕੀਤਾ ਜਾ ਰਿਹਾ ਪੰਜਾਬ ਇਹਨਾਂ ਵੱਲੋਂ, ਪੰਜਾਬ ਸਰਕਾਰ ਵੱਲੋਂ। ਮੈਂ ਚਾਹੁੰਦਾ ਜਿੰਨਾ ਛੇਤੀ ਹੋ ਸਕੇ ਇਹ ਹੋਣਾ ਚਾਹੀਦਾ ਸੀ। ਕੱਲ ਡੀਸੀ ਆਏ, ਕੀ ਗੱਲ ਕੱਲ ਜਾ ਕੇ ਉਹ ਉਹਨਾਂ ਨੂੰ ਜੇ ਇੱਕ ਵੀ ਖਬਰ ਸਰਕਾਰ ਦੇ ਖਿਲਾਫ ਲੱਗਦੀ ਹੈ ਤਾਂ ਉੱਥੇ ਰਿਕਾਰਡ ਜਾਂਦਾ ਹੈ, ਤੇ ਇਹਨਾਂ ਨੂੰ ਅੱਜ ਪਤਾ ਲੱਗਿਆ ਸੁੱਤਾ। ਕੱਲ ਆਏ ਨੇ ਇਹ, ਕੱਲ ਹੈਲੀਪੈਡ ਵੀ ਬਣ ਗਏ ਤਿੰਨ ਥਾਵੇਂ ਮੁੱਖ ਮੰਤਰੀ ਦੇ। ਮੁੱਖ ਮੰਤਰੀ ਨੂੰ ਨਹੀਂ ਪਤਾ ਲੱਗਿਆ ਵੀ ਉਹਦੇ ਰਾਜ 'ਚ ਕੀ ਹੋ ਰਿਹਾ? ਸ਼ਰਾਬ ਪੀ ਕੇ ਸੁੱਤਾ ਰਹਿੰਦਾ ਉਹ, ਉਹਨੂੰ ਆਪਦੀ ਆਵਾਮ ਦੀ ਸੂਧ ਬੂਧ ਨਹੀਂ ਹੈਗੀ ਵੀ ਕਿਵੇਂ ਮੈਂ ਉਹਨਾਂ ਨਾਲ ਲੋਕਾਂ ਨਾਲ ਇਨਸਾਫ ਕਰਾਂਗਾ। ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੈ, ਇਹ ਹੈਲੀਕਾਪਟਰ ਝੂਟੇ ਲੈਂਦਾ ਫਿਰੀ ਜਾਂਦਾ, ਇਹ ਆਮ ਲੋਕਾਂ ਦੀ ਸਰਕਾਰ ਨਹੀਂ ਹੈਗੀ, ਇਹ ਖਾਸ ਲੋਕਾਂ ਦੀ ਸਰਕਾਰ ਹੈ।
ਲੱਗਦਾ ਹੈ ਕਿ ਧਰਨੇ ਦੀ ਕਾਲ ਦਾ ਅਸਰ ਹੋਇਆ ਕਿ ਜਦੋਂ ਕੱਲ ਪ੍ਰਸ਼ਾਸਨ ਹਿਲਿਆ ਹੈਗਾ, ਕਿਉਂਕਿ ਜਦ ਤੱਕ ਸ਼ਾਂਤ ਬੈਠੇ ਸੀ ਤਦ ਤੱਕ ਕੋਈ ਇਨਸਾਫ ਨਹੀਂ।
ਹਾਂ ਬਿਲਕੁਲ ਬਿਲਕੁਲ। ਇਹ ਭਗਤ ਸਿੰਘ ਇੱਕ ਗੱਲ ਕਹਿ ਗਿਆ ਸੀ ਵੀ ਜਦੋਂ ਕਿ ਸੁੱਤੀ ਸਰਕਾਰ ਨੂੰ ਜਗਾਉਣਾ ਹੋਵੇ ਨਾ, ਉਹਦੇ ਕੰਨ ਥੱਲੇ ਪੜਾਕਾ ਕਰਨਾ ਪੈਂਦਾ। ਇਹ ਕੱਲ ਜਿਹੜਾ ਪੜਾਕਾ ਹੋਇਆ ਤਾਂ ਜਾਗੇ ਨੇ ਵੀ ਹੁਣ ਪੱਕੇ ਤੌਰ ਤੇ ਰੋਡ ਬੰਦ ਹੋਣ ਲੱਗ ਰਿਹਾ। ਤੁਹਾਨੂੰ ਕਿਸਾਨ ਵੀ ਭਜਾਏ ਸੀ ਇੱਥੋਂ ਖਨੌਰੀ ਤੋਂ, ਰੋਡ ਬੰਦ ਹੋ ਗਿਆ ਸੀਗਾ। ਉਹੀ ਡਰ ਹੈ ਕਿਤੇ ਜੇ ਹੁਣ ਪੱਕੇ ਤੌਰ ਤੇ ਬੰਦ ਹੋ ਗਿਆ ਫਿਰ ਕਿਵੇਂ ਠਾਵਾਂਗੇ? ਅਰੈਸਟ ਕਰ ਲੈਣਾ, ਅਸੀਂ ਆਪ ਉੱਠ ਕੇ ਵਗ ਜਾਂਗੇ। ਸਾਨੂੰ ਕਿਹੜਾ ਕੋਈ ਅਸੀਂ ਕੋਈ ਇਹਨਾਂ ਤੋਂ ਮੰਗ ਕਰ ਰਹੇ ਹਾਂ, ਕੋਈ ਕਿਸੇ ਚੀਜ਼ ਦੀ ਮੰਗ ਕਰ ਰਹੇ ਹਾਂ ਵੀ ਇਹਨਾਂ ਨੂੰ ਮੰਗ ਪੂਰੀ ਕਰਨੀ ਔਖੀ ਆ।
ਅੱਜ ਦੀ ਕਾਲ ਕਦ ਤੱਕ ਰਹੇਗੀ, ਕਿਉਂਕਿ ਕਦ ਤੱਕ ਧਰਨਾ ਪ੍ਰਦਰਸ਼ਨ ਜਾਰੀ?
ਭਾਜੀ ਇੱਕ ਘੰਟੇ ਦੇ ਵਿੱਚ ਦੋਸ਼ੀ ਫੜ ਲਏ, ਇੱਕ ਘੰਟੇ 'ਚ ਉੱਠ ਕੇ ਵਗ ਜਾਂਗੇ। ਦੋਸ਼ੀ ਫੜਨ ਬਸ, ਇੱਕੋ ਹੀ ਮੰਗ ਹੈ, ਦੋਸ਼ੀ ਫੜਨਾ।
ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ।
ਚਾਹੇ ਇੱਕ ਸਾਲ ਦੋਸ਼ੀ ਨਾ ਫੜਨ, ਇੱਕ ਸਾਲ ਧਰਨਾ ਚੱਲੇਗਾ।
ਤਾਂ ਇਹ ਕਿਹਾ ਗਿਆ ਹੈ ਕਿ ਜਦ ਤੱਕ ਦੋਸ਼ੀ ਨਹੀਂ ਫੜਿਆ ਜਾਵੇਗਾ, ਜੇਕਰ ਅੱਧੇ ਘੰਟੇ 'ਚ, ਇੱਕ ਘੰਟੇ 'ਚ ਦੋਸ਼ੀ ਫੜਿਆ ਜਾਂਦਾ ਹੈ ਤਾਂ ਅਸੀਂ ਇਹ ਧਰਨਾ ਪ੍ਰਦਰਸ਼ਨ ਖਤਮ ਕਰ ਦਾਂਗੇ। ਤਾਂ ਇਸ ਵਕਤ ਇਹ ਤਸਵੀਰਾਂ ਨੇ, ਵੱਡੀ ਗਿਣਤੀ ਦੇ ਵਿੱਚ ਪ੍ਰਦਰਸ਼ਨ ਜਿਹੜਾ ਉਹ ਹੋ ਰਿਹਾ ਹੈਗਾ ਔਰ ਰੋਸ ਮਾਰਚ ਹੈ। ਰੋਸ ਮਾਰਚ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ ਲੋਕ ਔਰ ਇਹ ਮੰਗ ਹੈ ਕਿ ਇਨਸਾਫ ਜਿਹੜਾ ਉਹ ਪਰਿਵਾਰ ਨੂੰ ਮਿਲ ਸਕੇ।
ਟੈਂਟ ਵਾਲਿਆਂ ਨੂੰ ਬੇਨਤੀ ਹੈ ਵੀ ਦੋ ਟੈਂਟ ਜਿਹੜੇ ਇੱਥੇ ਅੱਗੇ ਸਟੇਜ ਵਾਲੇ ਪਾਸੇ ਵੀ, ਟਰਾਲੀ ਵਾਲੇ ਪਾਸੇ ਵੀ, ਜਿੱਥੇ ਸਾਡੇ ਵੀਰ ਖੜੇ ਨੇ, ਤੁਹਾਡੇ ਪੈਪ ਲੱਗੇ ਹੋਏ ਨੇ, ਤਾਂ ਚੱਦਰਾਂ ਪਾ ਦਿਓ ਇਹਦੇ ਉੱਤੇ।
ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਕਿ ਕਿਵੇਂ ਇਸ ਵਕਤ ਇਹ ਧਰਨਾ ਪ੍ਰਦਰਸ਼ਨ ਜਿਹੜਾ ਉਹ ਜਾਰੀ ਹੈਗਾ।
ਆ ਸਾਰੇ ਮੇਰੇ ਵੀਰ ਸਾਈਡ ਤੇ ਆਉਣ ਦੀ ਕਿਰਪਾਲਤਾ ਕਰਨਗੇ।
ਰਜਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਸਾਬਕਾ ਵਿਧਾਇਕ ਹੈਗੇ Samana ਦੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੇਰੇ ਭਰਾਵਾਂ ਨੂੰ ਬੇਨਤੀ ਹੈ, ਜਿਹੜਾ ਸਾਈਡ ਤੇ ਆ ਜਾਓ ਸਾਰੇ।
ਵਿਧਾਇਕ ਸਾਹਿਬ, ਕਿਵੇਂ ਵੇਖੀਏ ਜੀ ਜਦੋਂ ਇੱਕ ਵਿਧਾਇਕ ਅਜਿਹੀ ਸਟੇਟਮੈਂਟ ਦੇ ਦੇ ਕਿ ਤੁਹਾਡੇ ਬੱਚੇ ਤੂੜੀ ਨੇ ਜਾਂ ਤੁਹਾਡੇ ਬੱਚੇ ਦਾ ਜਿਹੜਾ ਭਵਿੱਖ ਠੀਕ ਨਹੀਂ ਸੀਗਾ ਜਾਂ ਉਹ ਠੀਕ ਨਹੀਂ ਸੀਗੇ, ਕਿਵੇਂ ਵੇਖਿਆ ਜਾਵੇ?
ਜਿਹੜੇ ਟਰਾਲੀ ਦੀ ਸਾਈਡ ਤੇ ਪਿੱਛੇ ਖੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਅੱਗੇ ਆਓ, ਤਾਂ ਕਿ ਆਪਾਂ ਆਪਣੇ ਸਾਰੇ ਇੱਕੋ ਜਗ੍ਹਾ ਸਾਰੇ ਧਰਨੇ ਨੂੰ ਆਪਾਂ ਦਿਖਾ ਸਕੀਏ। ਸਾਡਾ ਵਿਸ਼ਾਲ ਇਕੱਠ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਿੱਛੇ ਆਉਣ ਦੀ ਕਿਰਪਾਲਤਾ ਕਰਨਗੇ।
ਜਿਹੜੀ ਅੱਜ ਸਾਰੀ ਸੰਗਤ ਇਕੱਠੀ ਹੋਈ ਹੈ ਨਾ, ਬਹੁਤ ਹੀ ਦੁਖੀ ਮਨਾਂ ਦੇ ਨਾਲ, ਬੜੇ ਦੁਖੀ ਹੋ ਕੇ, ਇਸ ਸਰਕਾਰ ਤੋਂ ਪਰੇਸ਼ਾਨ ਹੋ ਕੇ ਇਹ ਧਰਨਾ ਮਾਰ ਮਾਰਨ ਦਾ ਪ੍ਰੋਗਰਾਮ ਬਣਿਆ।
ਅੱਜ ਦੇ ਇਸ ਇਕੱਠ ਦੇ ਵਿੱਚ ਸਾਰਿਆਂ ਨੇ ਆਪਾਂ ਨੇ ਰਲ ਮਿਲ ਕੇ ਜੋ ਅੱਜ ਹੋਇਆ ਕਾਰਾ ਸਰਕਾਰ ਨੇ ਕਰਿਆ, ਉਸ ਦੇ ਲਈ ਆਪਾਂ ਸਾਰੇ ਇਕੱਠੇ ਹੋਏ ਹਾਂ, ਤਾਂ ਕਿ ਸਰਕਾਰ ਦੇ ਕੱਲ ਜੋ Samana ਦੇ ਵਿੱਚ ਡੀਸੀ ਸਾਹਿਬਾਨ ਆਏ, ਉਹਨਾਂ ਨੂੰ ਪਤਾ ਲੱਗ ਗਿਆ, ਡੀਸੀ ਤੇ ਅਫਸਰ ਸਾਹਿਬਾਨ ਆਏ, ਉਹਨਾਂ ਨੂੰ ਪਤਾ ਲੱਗ ਗਿਆ ਕਿ Samana ਪਬਲਿਕ ਦੇ ਵਿੱਚ ਕਿੰਨਾ ਗੁੱਸਾ ਹੈ, ਕਿੰਨਾ ਰੋਸ ਹੈ।
ਅੱਜ ਸਾਡੇ ਬੱਚਿਆਂ ਨੂੰ ਪੂਰੇ ਹੋਏ ਪੂਰਾ ਇੱਕ ਮਹੀਨਾ ਹੋ ਗਿਆ ਤੇ ਅੰਨੀ ਬੋਲੀ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹਨਾਂ ਕੋਲ ਟਾਈਮ ਨਹੀਂ ਹੈਗਾ ਕਿ ਬੱਚਿਆਂ ਦੇ ਪਰਿਵਾਰਾਂ ਨੂੰ ਕੋਈ। ਮੁੱਖ ਮੰਤਰੀ ਪੰਜਾਬ ਦੋ ਵਾਰੀ ਪਟਿਆਲੇ ਆ ਚੁੱਕੇ ਹੈ।
ਸੋ ਫਿਰ ਵੀ ਉਹਨੂੰ ਸਮਝ ਨਹੀਂ ਰਹੇ।
ਔਰ ਤੁਸੀਂ ਦੇਖਿਆ, ਜਦੋਂ ਇਹਨਾਂ ਨੂੰ ਧਰਨੇ ਦਾ ਪਤਾ ਲੱਗਿਆ ਵੀ ਸਮਾਣੇ ਦੇ ਲੋਕ ਧਰਨਾ ਲਾ ਰਹੇ ਹੈ, ਤਾਂ ਕੱਲ ਡੀਸੀ Patiala ਵੀ ਇੱਥੇ ਆਏ।
ਕਦੀ ਕਹਿ ਦਿੰਦੇ ਆ ਕਿ ਅਸੀਂ ਤਿੰਨ ਦਿਨ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਾਂਗੇ, ਕਦੀ ਦੋ ਦਿਨ, ਕਦੀ ਸਾਨੂੰ ਇੱਕ ਦਿਨ ਹੋਰ ਦਿਓ। ਇਸ ਤਰ੍ਹਾਂ ਸਰਕਾਰਾਂ ਨੂੰ ਪੁੱਛੇ, ਸਰਕਾਰਾਂ ਦੇ ਅੱਗੇ ਕਿਆ ਚੀਜ਼ ਹੁੰਦੀ ਹੈ।
ਅੱਜ ਸਾਡੇ ਤੋਂ ਸੀਆਈਡੀ ਦੀ ਰਿਪੋਰਟ ਮਿਲ ਰਹੀ ਹੈ ਕਿ ਮੁੱਖ ਮੰਤਰੀ ਪੰਜਾਬ ਵੀ ਇੱਥੇ ਆ ਰਹੇ ਹੈ। ਅਸੀਂ ਪਰੇਸ਼ਾਨ ਹੈ ਕਿ ਇੱਕ ਮਹੀਨੇ ਤੋਂ ਇਹ ਸਰਕਾਰ ਕਿੱਥੇ ਸੀ?
ਮੈਂ ਬੇਨਤੀ ਕਰਾਂਗਾ ਮੇਰੇ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਇਧਰੋਂ ਜੋ ਸਾਈਡ ਤੇ ਖੜੇ ਨੇ ਉਹ ਪਿੱਛੇ ਆਉਣ ਦੀ ਕਿਰਪਾਲਤਾ ਕਰਨਗੇ।
ਸਾਡੇ ਸੱਤ ਬੱਚੇ, ਇੱਕ ਡਰਾਈਵਰ, ਸਾਡੇ ਫੁੱਲਾਂ ਵਰਗੇ ਬੱਚੇ ਸਾਡੇ ਹੱਥਾਂ 'ਚੋਂ ਚਲੇ ਗਏ। ਪਰ ਜਿਹੜਾ ਬਿਹੇਵੀਅਰ ਆ, ਜਿਹੜਾ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਬੇਰੁਖੀ ਹੈ, ਸਾਰਾ Samana ਬਹੁਤ ਦੁਖੀ ਹੈ।
ਆ ਸਾਰੇ ਮੇਰੇ ਵੀਰ ਠੀਕ ਹੈ, ਆ ਜਾਓ ਮੇਰੇ ਵੀਰੋ। ਤੇ ਮੈਂ ਟੈਂਟ ਵਾਲਿਆਂ ਨੂੰ ਵਿਸ਼ੇਸ਼ ਬੇਨਤੀ ਕਿ ਇੱਕ ਦੋ ਟੈਂਟ ਜਿਹੜਾ ਅੱਗੇ ਵੀ ਲਾ ਦੇਣੇ ਟਰਾਲੀ ਵਾਲੇ ਪਾਸੇ ਵੀ।
ਔਰ ਜਿਸ ਤਰੀਕੇ ਦੇ ਨਾਲ ਇਹ ਸੌ ਟਿੱਪਰ ਪਟਿਆਲੇ ਤੋਂ ਲੈ ਕੇ, ਸਮਾਣੇ ਤੋਂ ਲੈ ਕੇ ਪਟਿਆਲੇ ਤੱਕ ਚੱਲ ਰਿਹਾ, ਲੋਕਾਂ ਨੂੰ ਸਮਝ ਨਹੀਂ ਆ ਰਿਹਾ ਵੀ ਇਹ ਕੌਣ ਨੇ, ਕਿਹੜਾ ਮਾਫੀਆ ਇਹਨਾਂ ਦੇ ਪਿੱਛੇ।
ਰਾਣਾ ਜੀ, ਜਿਹੜਾ ਬਿਠਾਉਣ ਦੀ ਕੋਸ਼ਿਸ਼ ਕਰੋ ਸਾਨੂੰ।
ਔਰ ਰੋਜ਼ ਹੀ ਇਕੱਲਾ ਇਹ ਐਕਸੀਡੈਂਟ ਨਹੀਂ, ਰੋਜ਼ ਹੀ ਐਕਸੀਡੈਂਟ ਹੋ ਰਹੇ ਆ।
ਟੈਂਟ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਉਹ ਆਪਣੇ ਟੈਲੀਫੋਨ ਕਰਨਗੇ।
ਤਾਂ ਜੋੜੇ ਮਾਜਰੇ ਆਉਂਦੇ ਨੇ, ਕਸਮ
ਅੱਜ ਜੇ
ਦੋ ਰੇਹੜੀਆਂ ਦੇ ਵਿੱਚ ਕੁਰਸੀਆਂ ਦੀ ਕਿਰਪਾ ਕਰਨ, ਕੁਰਸੀਆਂ ਜਿੰਨੀਆਂ ਸੌ ਡੇਢ ਸੌ ਦੇ ਕਰੀਬ ਕੁਰਸੀਆਂ ਕੁਝ ਬੰਦਿਆਂ ਤੋਂ ਨੀਚੇ
ਕਸਮ ਖਾਂਦੇ ਨੇ, ਕਹਿੰਦੇ ਕਿ ਮੇਰਾ ਇਸ ਟਿੱਪਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗੀ, ਰਾਜਨੀਤੀ ਨਹੀਂ ਕਰਨ ਦਾ, ਨਾ ਰਾਜਨੀਤੀ ਕਰੋ ਨਾ ਮੈਂ ਰਾਜਨੀਤੀ ਕਰਨ ਆਇਆ।
ਇਹ ਮੈਂ ਤੁਹਾਨੂੰ ਦਿਖਾਣਾ ਜਿਹੜੀਆਂ ਮਸ਼ੀਨਾਂ ਨੇ ਜਿਨ੍ਹਾਂ ਦੇ ਨਾਲ ਮਿੱਟੀ ਪੱਟਦੇ ਆ। ਆ ਆ ਇਹਨਾਂ ਦੀਆਂ ਮਸ਼ੀਨਾਂ ਨੇ। ਆ ਮੈਂ ਦਿਖਾਣਾ ਚਾਹੁੰਦਾ, ਇਹਦਾ ਭਰਾ, ਇਹਦਾ ਹੈ ਹਰਜਿੰਦਰ ਸਿੰਘ ਜੌੜਾ ਮਾਜਰਾ। ਸਭ ਤੋਂ ਪਹਿਲੀ ਮਸ਼ੀਨ ਲਿੱਤੀ, ਫਿਰ ਇਹ ਆਪ ਕੱਲਾ ਖੜਾ ਹੋਇਆ। ਇਹ ਕਰੋੜ ਰੁਪਏ ਦੀ ਮਸ਼ੀਨ ਹੈ। ਇਹ ਦੂਸਰੀ ਮਸ਼ੀਨ ਲਿੱਤੀ, ਇਸ ਤੋਂ ਬਾਅਦ ਇਹ ਤੀਸਰੀ ਆ, ਸਾਰਾ ਪਰਿਵਾਰ ਖੜਾ। ਜਦੋਂ ਮਸ਼ੀਨਾਂ ਲੈਂਦੇ ਆ, ਇਹਨੂੰ ਸੈਲੀਬ੍ਰੇਟ ਕਰਦੇ ਆ, ਲੋਕਾਂ ਨੂੰ ਦਿਖਾਉਂਦੇ ਆ ਵੀ ਅਸੀਂ ਰੇਤੇ ਦਾ, ਮਿੱਟੀ ਦਾ ਧੰਦਾ ਸ਼ੁਰੂ ਕਰ ਲਿਆ। ਜੇ ਜੰਗਲ ਰਾਜ ਦੇਖਣਾ ਹੋਵੇ ਨਾ, ਸਮਾਣੇ ਆ ਜਾਓ। ਸਾਰੇ ਪੰਜਾਬ ਤੋਂ ਵੱਡਾ ਜੰਗਲ ਰਾਜ ਸਮਾਣੇ 'ਚ ਹੈ। ਭੂ ਮਾਫੀਆ, ਰੇਤ ਮਾਫੀਆ, ਮਿੱਟੀ ਮਾਫੀਆ, ਡਰੱਗ ਮਾਫੀਆ, ਸਭ ਤੋਂ ਵੱਡਾ ਧੰਦਾ ਸਮਾਣੇ 'ਚ ਚੱਲ ਰਿਹਾ। ਇਹ ਜਿਹੜੇ ਸਾਰੀ ਸੰਗਤ ਬਹੁਤ ਪਰੇਸ਼ਾਨ ਹੋ ਕੇ ਸਰਕਾਰ ਤੋਂ ਇਕੱਠੀ ਹੋਈ ਹੈ ਔਰ ਅਸੀਂ ਇਹ ਮੰਗ ਕਰਦੇ ਆ ਕਿ ਜਿਹੜਾ ਮੁੱਖ ਕਾਤਲ ਹੈ, ਉਹ ਬੰਦਾ ਸਰਕਾਰ ਦੀ ਇੱਕ ਮਹੀਨੇ ਤੋਂ ਪਹੁੰਚ ਤੋਂ ਬਾਹਰ ਹੈ। ਉਹ ਕੋਰਟ ਦੇ ਵਿੱਚ ਕੇਸ ਵੀ ਲੜ ਰਿਹਾ, ਉਹ ਪੈਰਵਾਈ ਵੀ ਕਰ ਰਿਹਾ। ਐਡਾ ਕਿੱਡਾ ਕੋ ਗੈਂਗਸਟਰ ਹੋ ਗਿਆ ਕਿ ਉਹ ਫੜਿਆ ਨਹੀਂ ਜਾ ਰਿਹਾ। ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਉਹ ਕਿੰਗ ਪਿੰਨ ਹੈ। ਇਹਨਾਂ ਨੂੰ ਡਰ ਹੈ, ਜਿਹੜੇ ਜਿਨ੍ਹਾਂ ਨੇ ਸਰਪ੍ਰਸਤੀ ਦਿੱਤੀ ਹੋਈ ਹੈ, ਵੀ ਜੇ ਫੜਾ ਗਿਆ ਉਹ ਸਾਰਾ ਕੁਝ ਦੱਸੂਗਾ। ਸਾਡੀ ਮੰਗ ਹੈ ਕਿ ਜੁਡੀਸ਼ੀਅਲ ਕਮਿਸ਼ਨ ਬਿਠਾਇਆ ਜਾਣਾ ਚਾਹੀਦਾ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਇੱਥੇ ਇਹਨੂੰ ਜਿਹੜਾ ਮੁੱਖ ਜਿਹੜਾ ਦੋਸ਼ੀ ਹੈ, ਇਹਨੂੰ ਫੜਿਆ ਜਾਣਾ ਚਾਹੀਦਾ ਔਰ ਜਿਹੜੇ ਕਾਤਲ ਟਿੱਪਰ ਹੈ, ਇਹ ਬੰਦ ਹੋਣੇ ਚਾਹੀਦੇ। ਇਹ ਸਾਰਿਆਂ ਦੀ ਮੁੱਖ ਮੰਗ ਹੈ। ਬਹੁਤ
ਟਿੱਪਰ ਬੰਦ ਕਰਨ ਦੀ ਵੀ ਮੰਗ ਹੈ। ਤੇ ਦੂਸਰੇ ਪਾਸੇ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆ Samana ਦੇ ਲੋਕ ਨੇ, ਪਰਿਵਾਰਾਂ ਦੇ ਲੋਕ ਨੇ ਜਿਹੜੇ ਇਸ ਵਕਤ ਇਨਸਾਫ ਦੀ ਮੰਗ ਕਰ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਜਲਦ ਤੋਂ ਜਲਦ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਉਸ ਕਿੰਗ ਮਾਸਟਰ ਮਾਈਂਡ ਦੀ। ਔਰ ਇਸ ਵਕਤ ਇਹ ਤਸਵੀਰਾਂ ਨੇ ਜੋ ਨਜ਼ਰ ਆ ਰਹੀਆਂ ਨੇ, ਜੋ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈਗਾ। ਤਾਂ ਇਹ ਲਾਈਵ ਤਸਵੀਰਾਂ ਨੇ ਇਸ ਵਕਤ ਜਿਹੜੀ Samana ਤੋਂ ਦੇਖ ਪਾ ਰਹੇ ਹੋ।
ਧੁੱਪ ਦੇ ਵਿੱਚ ਕੋਈ ਬੰਦਾ ਘਰੋਂ ਕਹਦੇ ਵੀ ਮੰਡੀ ਤੱਕ ਪੈਦਲ ਚਲਾ ਜਾ, ਮੈਂ ਤੁਹਾਡੀ ਲੱਤ ਹੇਠਾਂ ਨੂੰ ਲੰਘ ਜਾਂਦਾ। ਅੱਜ ਦਾ ਜ਼ਮਾਨਾ ਹੈ, ਬਾਥਰੂਮ ਜਾਣਾ ਤਾਂ ਵੀ ਅਗਲਾ ਸਕੂਟਰੀ ਚੱਕਦਾ ਹੈ। ਮਗਰ ਤੁਸੀਂ ਕਮਾਲ ਦੇਖੋ, ਵਿਸ਼ਾਲ ਇਕੱਠ, ਮਾਵਾਂ ਭੈਣਾਂ।
ਤਾਂ ਬੱਚਿਆਂ ਦੇ ਮਾਪਿਓ ਸਾਡੇ ਨਾਲ ਨੇ, ਇੱਕ ਪਿਤਾ ਮੌਜੂਦ ਨੇ ਸਾਡੇ ਨਾਲ। ਆ ਬਾਈ ਜੀ, ਕਿਵੇਂ ਵੇਖਿਆ ਜਾਵੇ, ਮਹੀਨਾ ਅੱਜ ਪੂਰਾ ਮਹੀਨਾ ਹੋ ਗਿਆ, ਇੱਕ ਮਹੀਨਾ ਪੂਰਾ ਹੋ ਚੁੱਕਾ ਅੱਜ।
ਅੱਜ ਪੂਰਾ ਇੱਕ ਮਹੀਨਾ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਵੀ ਅੱਜ ਵੀ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਪਹਿਲਾਂ ਸਾਡੇ ਬੱਚੇ ਜਿਹੜੇ ਨੇ ਉਹ ਟਿੱਪਰ ਨੇ ਸੜਕ ਤੇ ਰੁਲੇ ਤੇ ਉਸ ਤੋਂ ਬਾਅਦ ਇੱਕ ਮਹੀਨਾ ਹੋ ਗਿਆ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਪਰ ਬੜਾ ਅਫਸੋਸ ਹੈ ਕਿ ਇੰਨਾ ਪਤਾ ਨਹੀਂ ਕੀ ਪੋਲੀਟੀਕਲ ਜਿਹੜਾ ਹੈ ਸਿਸਟਮ ਦਾ ਦਬਾਅ ਹੈ, ਐਡਮਿਨਿਸਟ੍ਰੇਸ਼ਨ ਦਾ ਦਬਾਅ ਹੈ, ਕੋਈ ਲੋਕਲ ਐਮਐਲਏ ਦਾ ਦਬਾਅ ਹੈ, ਕੀ ਹੈ ਕਿ ਜਿਹੜਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ ਅਜੇ ਤੱਕ ਔਰ ਉਹਦੇ ਪਿੱਛੇ ਸਾਰਾ ਸ਼ਹਿਰ ਜਿਹੜਾ ਹੈ ਉਹ ਇਕੱਠਾ ਚੱਲ ਰਿਹਾ ਹੈ, ਰੋਸ ਪ੍ਰਦਰਸ਼ਨ ਕਰ ਰਿਹਾ ਹੈ, ਪਰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ।
ਕਿਵੇਂ ਵੇਖਿਆ ਜਾਵੇ, ਕਿਉਂਕਿ ਮਹੀਨੇ ਬਾਅਦ ਕੱਲ ਡੀਸੀ ਸਾਹਿਬ ਤੁਹਾਡੇ ਕੋਲ ਪਹੁੰਚਦੇ ਨੇ, ਵਿਧਾਇਕ ਸਾਹਿਬ ਤੁਹਾਡੇ ਕੋਲ ਪਹੁੰਚਦੇ ਨੇ, ਉਹਨਾਂ ਨਾਲ ਕੀ ਗੱਲਬਾਤ ਹੋਈ ਹੈ? ਕਿਉਂਕਿ ਸ਼ਾਮ ਤੱਕ ਇਹ ਕਿਹਾ ਜਾ ਰਿਹਾ ਸੀ ਕਿ ਬਹੁਤ ਪੋਜ਼ਿਟਿਵ ਮਾਹੌਲ ਦੇ ਵਿੱਚ ਗੱਲਬਾਤ ਹੋ ਰਹੀ ਹੈ।
ਦੇਖੋ ਜੀ, ਵਿਧਾਇਕ ਸਾਹਿਬ ਪਹੁੰਚੇ, ਪਰ ਉਹ ਇੱਕ ਦਿਖਾਵਾ ਮਾਤਰ ਲਈ ਪਹੁੰਚੇ। ਉਹਨਾਂ ਨੇ ਕਿਸੇ ਕਿਸਮ ਦੀ ਸਾਡੀ ਸਾਰ ਨਹੀਂ ਲਈ। ਉਹ ਸਾਡੇ ਬੱਚਿਆਂ ਦੇ ਸੰਸਕਾਰ ਤੇ ਜਾਂ ਭੋਗ ਤੇ ਤਾਂ ਆਏ, ਪਰ ਤੁਹਾਨੂੰ ਇੱਕ ਗੱਲ ਦੱਸਾਂ, ਉਹਨਾਂ ਨੇ ਬਿਆਨ ਦਿੱਤਾ ਕਿ ਮਾਵਾਂ ਬੱਚਿਆਂ ਨੂੰ ਤੂੜੀ ਵਾਂਗ ਤੁੰਨ ਤੁੰਨ ਕੇ ਭੇਜ ਦਿੰਦੀਆਂ ਨੇ, ਤਾਂ ਸਾਡੇ ਬੱਚੇ ਕੀ ਤੂੜੀਆਂ ਤੂੜੀ ਨਾਲ ਉਹਨਾਂ ਨੇ ਜਿਹੜੀ ਹੈ ਤੁਲਨਾ ਕੀਤੀ, ਤਾਂ ਤੁਸੀਂ ਸੋਚ ਸਕਦੇ ਹੋ ਮਾਨਸਿਕਤਾ ਉਹਨਾਂ ਦੀ ਕਿਹੋ ਜਿਹੀ ਹੋਏਗੀ। ਉਹ ਬਾਅਦ ਚੋਂ ਜਦੋਂ ਲੋਕਾਂ ਵਿੱਚ ਰੋਸ ਵਧਿਆ, ਕੈਂਡਲ ਮਾਰਚ ਤੋਂ ਵਧਿਆ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਬਾਈ ਇਹ ਗੱਲ ਹੁਣ ਹੱਥੋਂ ਨਿਕਲ ਗਈ, ਤਾਂ ਕਰਕੇ ਉਹ ਇੱਕ ਦਿਖਾਵਾ ਕਰਨ ਲਈ ਸਾਡੇ ਵਿੱਚ ਆ ਕੇ ਬੈਠੇ, ਪਰ ਸਾਨੂੰ ਉਹਨਾਂ ਤੋਂ ਕੋਈ ਆਸ ਨਹੀਂ ਹੈ।
ਤਾਂ ਇਸ ਵਕਤ ਜ਼ਰੂਰ ਸਰਕਾਰ ਨੂੰ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਲਿੱਤਾ ਜਾ ਰਿਹਾ ਹੈ ਔਰ ਜੋ ਤਸਵੀਰਾਂ ਨੇ ਇਸ ਵਕਤ ਨਜ਼ਰ ਆ ਰਹੀਆਂ ਨੇ, ਉਹ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਮਾਪਿਓ ਇਸ ਵਕਤ ਗੁੱਸੇ ਦੇ ਵਿੱਚ ਨੇ ਔਰ ਗੁੱਸੇ ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈਗਾ ਔਰ ਕਈ ਮਾਤਾਵਾਂ ਜਿਹੜੀਆਂ ਨੇ ਉਹ ਇਸ ਵਕਤ ਇਮੋਸ਼ਨਲ ਹੋਈਆਂ ਨੇ।
ਬੇਨਤੀਆਂ ਨੇ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਲੱਗੀਆਂ ਹੋਈਆਂ ਨੇ, ਕਿਰਪਾ ਕਰਕੇ ਦੋ ਮਿੰਟ ਦੇ ਵਿੱਚ ਵਿੱਚ ਆਪਣੀ ਜ਼ਿੰਮੇਵਾਰੀਆਂ ਤੇ ਪਹੁੰਚੋ। ਪਾਣੀ ਦੀ ਸਖਤ ਜ਼ਰੂਰਤ ਮਹਿਸੂਸ ਹੋ ਰਹੀ ਹੈ, ਜਿਨ੍ਹਾਂ ਦੀ ਭਰਾਵਾਂ ਦੀ ਡਿਊਟੀ ਹੈ। ਉਸ ਤੋਂ ਬਾਅਦ।